ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਨੂੰ ਆਉਣਾ
ਪਰਮਾਤਮਾ ਦੇ ਅੱਗੇ ਅਰਦਾਸ ਹੈ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ। ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ ਮੇਰੇ ਦਾਤਾ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ। ਤੇ ਅੱਜ ਆ ਜਿਹੜਾ ਜੀ ਅਸੀਂ ਥੋੜ੍ਹਾ ਜਿਹਾ ਟੂਰ ਤੇ ਜਾ ਰਹੇ ਹਾਂ, ਉਹ ਟੂਰ ਵੀ ਲੱਗਦਾ, ਸਾਡਾ ਟੂਰ ਵੀ ਹੋ ਜਾਂਦਾ, ਵਿੱਚ ਨਮਸਕਾਰ ਵੀ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ। ਉਹ ਉਹ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਹੀ ਹੈ ਵੀ ਕਿੰਨਾ ਕੁ ਸਮਾਨ ਪਿਆ ਸੀਗਾ ਜਾਣ ਤੇ। ਜਾਂ ਤਾਂ ਨੇਤਰ ਸਿੰਘ ਸਵਾ ਲੱਖੇ ਰਹਿ ਚੱਲਿਆ ਸੀਗਾ, ਜਾਂ ਫਿਰ ਹੁਣ ਪੂਰੀ ਸੰਗਤ ਜਾਊਗੀ ਟ੍ਰੇਨ ਦੇ ਵਿੱਚ ਭਰੀ ਵੀ ਟ੍ਰੇਨ ਜਾਣੀ ਆ ਰੋਪੜ ਤੇ। ਪਰ ਉਹ ਬ- ਕਿਤੇ ਹੋਰ ਪਾਸੇ ਉਤਰ ਜਾਣਗੇ ਬਾਕੀ ਦੇ, ਪਰ ਮੈਂ ਜਿੱਥੇ ਜਾਣਾ ਮੈਂ ਉੱਥੇ ਹੀ ਜਾਊਂਗਾ। ਜਿਹੜੀ ਇਹ ਗੱਲ ਹੈ ਬਾਈ, ਅ, ਰਾਤ ਚਲੇਗਾ ਸੀ ਘਰ ਨੂੰ ਤੇ ਘਰ ਤੇ ਜਵਾਕਾਂ ਦੇ ਕੱਪੜੇ ਵੀ ਲਿਆਇਆ ਤੇ ਨਾਲੇ ਆਪਣਾ ਫੈਮਿਲੀ ਨੂੰ ਨਾਲੇ ਲਿਆਇਆ ਉਹਨਾਂ ਨੂੰ। ਫੈਮਿਲੀ ਦੇ ਵਿੱਚੇ ਵਿੱਚ ਬੰਦਾ- ਉਹ ਹੱਕ ਮਾਰਦਾ
ਨੀਚੇ ਲੁੱਗੀ ਪਾਪਾ ਜੀ ਬੁਲਾਉਂਦਾ ਲੋਕੀ ਮੰਜੇ ਥੱਲੇ।
ਆਪਾ ਜੀ ਆ ਗਏ।
ਆ ਗਏ ਪਾਪਾ ਜੀ ਚਲੋ ਠੀਕ ਆ, ਮਿਲਾ ਦਿੰਦੇ ਪਹਿਲਾਂ।
ਹਾਂ
ਚਲੋ ਇੱਧਰ ਐਦਾਂ ਹੀ ਗੱਲ ਬਈ ਅਸੀਂ ਜੀ ਚਲੇ ਜਾਣਾ।
ਜਾਰੀ ਤਾਂ
ਬਾਈ ਬਾਈ ਦੱਸੂਗਾ ਵੈਸੇ ਪਹਿਲਾਂ ਮੈਂ ਖੜ- ਖਾਟੂ ਸ਼ਾਮ ਬਾਰੇ ਦੱਸੂਗਾ ਵੀ ਕਿਆ, ਮੈਨੂੰ ਇੰਨੀ ਆਈਡੀਆ ਨਹੀਂ ਹੈਗਾ ਉਹਦੇ ਬਾਰੇ, ਬਾਈ ਤੇ ਪੁੱਛੂਗਾ। ਪਹਿਲਾਂ ਆਪਾਂ ਨੂੰ ਮਿਲਾ ਦਿੰਦੇ ਹਾਂ, ਇੱਧਰ ਬੈਠੀਆਂ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਚ ਰੱਖੇ ਜੀ।
ਦੇਖ ਤੂੰ ਤਾਂ ਕਹਿੰਦੀ ਨਾ। ਹਾਂ ਭਾਬੀ ਦਾ, ਹਾਂ ਹਾਂ ਭਾਬੀ ਦੀ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ
ਤਿੰਨ ਹੋ ਗਈਆਂ ਜੀ ਇਕੱਠੀਆਂ ਇਹ। ਵੈਸੇ ਕਹਿੰਦੇ ਹੁੰਦੇ ਤੀਆ ਰਲਿਆ ਘਰ ਗਲਿਆ ਹਨਾ, ਪੰਗਾ ਪੈ ਜਾਂਦਾ।
ਇਹਦਾ ਮਤਲਬ ਮੈਂ ਤੁਹਾਡੇ
ਉਹ ਗੱਲ ਹੈ ਢਿੱਡ ਸਾਡੇ ਬੜੇ ਨਹੀਂ ਹੋਣੇ, ਕੱਲ ਕਹਿੰਦੇ ਨਹੀਂ ਵੀਡੀਓ ਚ ਤੂੰ।
ਨਹੀਂ ਹੁਣ ਮੈਂ ਦੂਏ ਪਾਸੇ ਨੂੰ ਕਹਿੰਦਾ ਦੇਖ ਲੈ ਤੈਨੂੰ ਕਹਿੰਦੇ ਆ
ਹਾਂ। ਮੈਂ ਮੂੰਹ ਨਹੀਂ ਕਿਸੇ ਨੂੰ ਕੁਝ ਵੀ ਕਹਿੰਦਾ। ਅੱਜ ਤਾਂ ਭਾਬੀ ਦਾ ਪੂਰਾ ਖਿਆਲ ਰੱਖਦੇ ਆ। ਸੁਖਵੀਰ ਘਰੇ ਮੈਂ ਦੇਖੇ ਕੱਲਾ ਦਾ ਪਹਿਲਾਂ ਹਨਾ, ਕੱਲ ਕੱਲੇ ਦਾ ਮੇਰੇ ਪਰ ਤਰਸ ਖਾਂਦੇ, ਤੂੰ ਮੇਰੇ ਕੋਲ ਜਾਣ ਨੂੰ ਵੀ ਤਿਆਰ ਨਹੀਂ ਹੋਈ, ਕਹਿੰਦੀ ਮੈਂ ਨਹੀਂ ਜਾਣਾ। ਬਾਬੇ ਨਾਨਕ ਨੇ ਮੇਰੇ ਤੇ ਕਿੱਡੀ ਵੱਡੀ ਕਿਰਪਾ ਕਰਤੀ ਜਿਹੜਾ ਇੱਕ ਸ਼ਰਟ ਚਾਰ ਪੰਜ ਜਣੇ ਤਿਆਰ ਹੋ ਗਏ।
ਪਾਪਾ ਜੋ ਸੋਈ ਸੱਚਾਈ ਆ
ਦੀਦੀ ਕਹਿੰਦੀ ਮੈਂ ਤਾਂ ਨਹੀਂ ਜਾਣਾ, ਤੇਰਾ ਬਾਈ ਉੱਥੇ ਜਾ ਕੇ ਪਤਾ ਕਹਿੰਦਾ ਤੂੰ ਕੀ ਕਰਨਾ ਇੱਥੇ, ਤੂੰ ਕੀ ਕਰਨਾ ਇੱਥੇ?
ਇਹ ਵਧੀਆ ਗੱਲ ਆ
ਆਪਾਂ ਜੇ ਹੁਣ ਮੰਨ ਲੈ ਵੀ ਉਰੇ ਤੇ ਆਪਾਂ ਮੱਥਾ ਟੇਕਣਗੇ ਕਿਤੇ ਨੂੰ, ਜੇ ਉੱਥੇ ਜਾ ਕੇ ਮੱਥਾ ਹੀ ਨਾ ਟੇਕੇ, ਮੈਂ ਪੁੱਛੂੰਗਾ ਵੀ ਤੂੰ ਕਰਨ ਕੀ ਆਈ ਸੀ?
ਪਹਾੜ 'ਚ ਵੀ ਆ ਇੱਕ ਹੋਇਆ।
ਬੁਲਾਓ। ਸਤਿ ਸ਼੍ਰੀ ਅਕਾਲ, ਕਿਆ ਹਾਲ ਆ ਪੁੱਤ? ਉਹ ਪੁੱਤ ਬੰਦ ਕਰ
ਜਦ ਮਿਲਿਆ ਪਾਪਾ ਜੀ
ਸ਼ੁਭਰੀਤ ਆ ਸਤਿ ਸ੍ਰੀ ਅਕਾਲ ਬੁਲਾਈ ਦੀਦੀ ਨੇ
ਦੇ ਦੋ ਮਿੰਟ ਇਹਨੂੰ ਆਵਾਜ਼ ਨੂੰ। ਚੁੱਬੂ ਓਏ ਆ ਮੇਰਾ ਛੋੜਾ ਕਾਕਾ, ਇਹਦੇ ਬਗੈਰ ਤਾਂ ਮੇਰਾ ਜੀ ਨਹੀਂ ਲੱਗਿਆ, ਮੈਂ ਰੋਜ਼ ਰੋਂਦਾ ਤਾ ਮੇਰਾ ਚੁੱਬੂ ਕਾਕਾ ਕਿੱਥੇ ਚਾਚੀ ਕਾ ਬਾਦੇ ਪੁੱਤ, ਚਾਚੀ ਕਾ ਬਾਦੇ।
ਸ਼ੁਭਰੀਤ ਸਤਿ ਸ੍ਰੀ ਅਕਾਲ ਤਾਂ ਕਹਦੇ ਬਾਬਾ ਜੀ
ਉਹ ਯਾਰ ਚੋਨੇ ਕਾਕੇ ਚਾਚੀ ਕਾ ਨਿਭਾਉਣੀ ਬਾਦੇ ਉਧਰ ਇਹਦਾ ਆਪਣੀ ਸਾਈਕਲ ਵਾਲੇ ਚੱਕਰ 'ਚ ਪਈ ਵੀ ਨੇ।
ਬਰਾ ਦੇ
ਤੇ ਤੁਸੀਂ ਪਾਪਾ ਜੀ ਨੂੰ ਜੇ ਕੋਈ ਰੋਟੀ ਪਾਣੀ ਦਾ ਪਜ- ਪਜਾਉਣਾ ਹੈ ਤਾਂ ਅੰਦਰ ਜ਼ਰੂਰ ਪਜਾ ਸਕਦੇ ਆ, ਕੋਈ ਦਿੱਕਤ ਨਹੀਂ, ਨੋ ਪ੍ਰੋਬਲਮ। ਤੇ ਚਾਚੇ ਨੂੰ ਮੈਂ ਲੈ ਕੇ ਆਉਣਾ ਜਾ ਕੇ ਹੁਣ ਹਲ।
ਚਾਚੇ ਨੇ ਜਾਣਾ ਹੈ।
ਬਿਲਕੁਲ, ਮੈਂ ਤੈਨੂੰ ਕਿਆ ਕਿਹਾ ਤਾ, ਕਿਰਪਾ ਹੋ ਗਈ ਬਾਬੇ ਦੀ।
ਉਹ ਨਹੀਂ ਜਾਣਾ ਚਾਹੀਦਾ, ਮੈਂ ਤਾਂ ਸਿੱਧੀ ਗੱਲ ਆ ਰੈਡ ਵੀਡੀਓ ਦੇ ਵਿੱਚ ਕਹਿ ਰਹੇ
ਕਾਤੇ ਬਈ? ਵਜ੍ਹਾ ਰੀਜਨ
ਕੰਮ ਛੁਡਾ ਕੇ ਜਾਣ ਦ- ਜਾਣ ਲੱਗ ਗਏ। ਜਾਣ ਲੱਗ ਗਏ ਚਾਚਾ।
ਕੰਮ ਛੱਡ ਕੇ ਹੈ।
ਹੂੰ
ਦੇਖ ਬਈ ਮੈਂ ਤੁਹਾਨੂੰ ਇੱਕ ਵਾਰ ਕਿਹਾ ਤਾ। ਕਿਆ ਹੋਇਆ?
ਸਾਡਾ ਮਤਲਬ ਨਹੀਂ ਬਣਦਾ ਕਈ ਨੇ ਰੋਕੇ ਲਾਤੇ
ਉਹ ਬੱਲੇ।
ਚਾਚੀ ਕਾ ਚਾਲਿਆ ਨੂੰ
ਫਿਰ ਰੋਕੇ
ਮੈਨੂੰ ਦੱਸ ਵੀ ਹਾਂ ਅਗਲੇ ਅਗਲੇ ਦਾ ਕੰਮ ਚੱਲਦਾ।
ਖਬਰ ਉਹਨਾਂ ਨੇ ਜ਼ਿਆਦਾ ਓਵਰ ਟਾਈਮ ਲਾ ਲਿਆ ਹੋਣਾ ਦੀਦੀ
ਮੈਨੂੰ ਹੁਣ ਇੱਕ ਫੋਨ ਆ ਰਿਹਾ ਬਹੁਤ ਜ਼ਰੂਰੀ ਮੈਨੂੰ ਚੱਕਣਾ ਪੈਣਾ।
ਚਾਚੀ ਕਾ ਚਾਲਿਆ ਨਾ
ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ। ਲਓ ਜੀ ਚਾਚੇ ਨੂੰ ਅਸੀਂ ਲੱਦ ਲਿਆਏ।
ਤੇਰੀ ਲੰਬੀ ਉਮਰ ਹੋਵੇ ਤੂੰ ਜੁਗ ਜੁਗ ਜੀਵੇਂ।
ਇਹ ਲੈ ਚਾਚਾ ਅੱਛਾ ਚਾਚਾ ਸਮਾਨ ਚੱਕਣ ਚੱਲਿਆ।
ਮੈਂ ਮੈਂ ਇਹਦਾ ਆਸ਼ੀਰਵਾਦ ਦੇਣਾ
ਚਾਚਾ ਦੇਖ ਲਾ ਪਤਲਾ ਲੱਗਦਾ ਹੁਣ ਦੋਨਾਂ ਨਾਲੋਂ।
ਵੀ ਚਾਚੇ ਨੂੰ ਲੈ ਆਇਆ ਮੈਂ ਜਾ ਕੇ।
ਉੜ ਜਾਣਾ ਹਵਾ ਚ।
ਚਾਚਾ ਸਲਿਮ ਬੋਡੀ ਆ।
ਆ ਰੌਲਾ ਪਾਈ ਗਿਆ। ਹੂੰ?
ਟੈਨਸ਼ਨ ਫ੍ਰੀ ਹੈ।
ਕੌਣ?
ਚਾਚਾ ਅੱਛਾ ਜੀ ਨਾ ਟੈਨਸ਼ਨਾਂ ਆ ਦੇਖ ਲੈ ਆਪਾਂ ਨੂੰ ਕਿੰਨੀਆਂ ਟੈਨਸ਼ਨਾਂ ਮਰ ਜਾਣੀਆਂ ਤਾਂ ਹੀ ਪੁੰਨਦੀਆਂ।
ਉਹ ਅੱਛਾ ਅੱਛਾ ਤੁਸੀਂ ਜ਼ਿਆਦਾ ਟੈਨਸ਼ਨ ਵਾਲੀਆਂ ਐ।
ਤਾਂ ਹੀ ਫੁੱਲਦੀਆਂ
ਅੱਛਾ ਓਏ ਹੋਏ ਰੱਬਾ ਮੇਰਿਆ।
ਹਾਏ ਵੇਸਟ ਅੱਧੀਆਂ ਰਹਿ ਗਈਆਂ ਟੈਨਸ਼ਨਾਂ ਕਰ ਕਰਕੇ। ਅੱਧੀ ਕਿੱਥੇ ਰਹਿ ਗਈ ਜ਼ਿਆਦਾ ਨਾ ਕਰ ਤੈਂ ਵੀ ਸਾਡੇ ਜੱਜ ਹੋ ਜਾਣਾ।
ਵਾਹਿਗੁਰੂ। ਨਾ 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 ਜਿੱਕਣਾ ਭਾਬੀ ਨੇ ਮੈਨੂੰ ਤਿੰਨ ਦਿਨ ਤੇ ਖਾਣਾ ਖਲਾ ਖਲਾ ਕੇ ਅਹ, ਕਰਿਆ ਇਹ ਮਤਲਬ ਕਹਿਣ ਦਾ ਭਾਵ ਅਸੀਂ ਮੋਟੇ ਤਾਂ ਪੱਕੇ ਹੋਣੇ ਹੋਣਾ।
ਨਾ ਤੁਸੀਂ ਸਾਡੇ ਮਗਰ ਪਤੀੜ ਬਣਾ ਕੇ ਖਾ ਲਏ। ਨਾ ਸਾਨੂੰ ਪਤਾ ਹੀ ਨਹੀਂ ਲੱਗਦਾ ਵੀਡੀਓ 'ਚ
ਇਹ ਰੱਖੇ ਵੀ ਇਹਦੇ ਵਾਸਤੇ ਰੱਖੇ ਵੀ ਨਹੀਂ ਰੱਖੇ ਵੀ ਆਪਾਂ ਨੇ ਇਹਦੇ ਵਾਸਤੇ।
ਕਚੌਰੀਆਂ।
ਹਾਂ ਤੇਰੀ ਦੀ।
ਕਚੌਰੀਆਂ ਨਹੀਂ ਰੱਖੀਆਂ ਹੈਗੀਆਂ।
ਭਾਈ ਕਚੌਰੀਆਂ ਤਾਂ ਮੈਨੂੰ ਫਿਰ ਬਣਾ ਕੇ ਦਿਓ
ਉਹ ਪਤਾ ਕਿਆ ਗੱਲ ਹੈ ਜਿਹੜੀ ਕਚੌਰੀਆਂ ਉਹਨਾਂ ਵਿੱਚ ਨਾ ਚੀੜ ਜੀ ਪੈਦਾ ਹੋ ਜਾਂਦੀ ਕਿਆ ਕਹਿੰਦੇ ਹੁੰਦੇ ਆ ਉਹ ਜਾਲਾ ਜਾਂ ਇਹਦੇ ਕਰਕੇ ਨਹੀਂ
ਜਾਲਾ।
ਹਲ
ਆਹ, ਲਓ ਬਈ ਲਓ ਜੀ ਸ਼ਾਬਾਸ਼ ਚਾਚੇ ਦੀ।
ਕਿਆ ਇਹ
ਇਹ ਸਬਜ਼ੀ ਹੈ ਮੈਂ ਪ੍ਰਸ਼ਾਦਾ ਛਕਣਾ। ਉਹ ਸਦਾਗਰ ਨੇ ਗੱਲ ਕਹਿਤੀ। ਸਦਾਗਰ ਕਹਿੰਦਾ ਮੈਂ ਕਹਿੰਦਾ ਕਰਾਂ ਛੋਲੇ ਬਣਾਏ ਹੋਏ ਆ ਕਹਿੰਦਾ ਬਾਈ। ਉਹਨੇ ਐਂ ਗੱਲ ਕਹਿਤੀ ਚਾਚਾ ਕਹਿੰਦਾ ਛੋਲੇ! ਚਾਚੇ ਨੇ ਐਕਣਾ ਪ੍ਰੈਜੈਂਟੇਸ਼ਨ ਕਰੀ ਛੋਲਿਆਂ ਦੀ। ਮੈਂ ਕਿਹਾ ਭਾਈ ਫਿਰ ਲੈ ਚੱਲਦੇ ਆਂ।
ਕੁਰਸੀ ਲਿਆ ਕੇ ਦਿਓ ਚਾਚੇ ਆਹ ਦੇ ਕੁਰਸੀ ਕੱਢ ਲਓ ਕਿੰਨੀਆਂ ਕੁਰਸੀਆਂ ਚ। ਕੱਪੜੇ ਨਾ ਘੇਰੇ ਥੱਲੇ।
ਵਾਹਿਗੁਰੂ ਚੱਲ ਫਿਰ ਸੁਵੀਰਾ ਇਦਾਂ ਤਾਂ ਕਰੋ ਹੁਣ ਮੇਰੀ ਗੱਲ ਸੁਣੋ ਇੱਕ। ਟਾਈਮ ਵਿੱਕੀ ਟਾਈਮ ਦੇਖਤਾ ਤੇ ਲਾਈਟ ਵਾਲੀ ਮਿੰਟ ਜੀ ਕਿੰਨਾ ਕੁ ਹੋ ਗਿਆ ਟਾਈਮ
ਨਾ 15
ਦਾ
ਉਹ ਲਾਈਟ ਤਾਂ ਵਾਲ ਦੇ ਮੜੀ ਜੀ ਦੇਖਾਂ।
ਸਵਾ ਨੌ
ਟ੍ਰੇਨ 10 ਵਜੇ ਆ।
ਰਾਤ ਦੇ ਸਵਾ ਨੌ ਹੋ ਗਏ।
ਟ੍ਰੇਨ 10 ਵਜੇ ਆ।
ਸਾਢੇ ਦਸ।
ਫਿਰ ਆਪਾਂ ਨੂੰ 9:30 ਨਿਕਲਣਾ ਚਾਹੀਦਾ
ਸਾਢੇ ਨੌ ਘੰਟਾ ਪਹਿਲਾਂ।
ਏਅਰਪੋਰਟ ਵਾਂਗ ਐਡਵਾਂਸ ਘੰਟਾ ਪਹਿਲਾਂ ਬੁਕਿੰਗ ਹੋਈ ਚੈੱਕ ਇਨ
ਉਹ ਉਹ ਯਾਰ ਕਈ ਵਾਰ ਲਾਈਟਾਂ ਹੋ ਜਾਣਗੀਆਂ ਜਾਮ ਵੀ।
ਉਹ ਬਾਈ ਕਿੱਧਰ ਫਿਰੀ ਜਾਂਦਾ ਯਾਰ? ਬਾਈ ਨੇ ਵੀ ਫਿਰ ਰੱਜ ਗਿਆ ਬਾਈ ਰੋਟੀ ਖਾ ਲਈ ਹਨਾ?
ਕਿੱਥੇ ਖਾਧੀ
ਖਾਣੀ
ਵੀਰ ਜੀ ਆਹ ਕੁਰਸੀ ਚੱਕ ਲਿਓ।
ਭਾਈ ਦੇਖ 1 2
ਕੁਰਸੀ ਕਿੱਥੇ ਹੈ?
ਨਹੀਂ ਮੇ ਮੇ ਮੇਰੇ ਮੇਰੇ ਤੋਂ ਬਗੈਰ ਰੋਟੀ ਖਾ ਗਿਆ। ਮੇਰੇ ਤੋਂ ਬਗੈਰ- ਨਹੀਂ ਮੇਰੇ ਤੋਂ ਬਗੈਰ ਪ੍ਰਸ਼ਾਦਾ ਛਕ ਲਿਆ ਤੁਸੀਂ?
ਖਾਣਾ।
ਕਿੱਥੇ ਤੇ ਕਿਸੇ ਨੇ ਵੀ
ਕਿਹਨੇ ਛਕਿਆ ਬਈ ਅਜੇ
ਬਾਈ ਹਾਂ
ਨਹੀਂ
ਅਜੇ ਲੰਗਰ ਹੈਲੋ
ਸਾਰੇ
ਨਿਆਣੇ ਵੀ ਬੈਠੇ ਹੋ ਬਈ।
ਲੰਗਰ ਵਾਲੇ ਟਾਟਾ ਹੀ ਨਹੀਂ ਵਿਜੇ ਬਾਈ ਅਜੇ।
ਉਹ! ਜਿਹੜੇ ਹਿਸਾਬ ਨਾਲ ਰੌਣਕਾਂ ਲੱਗੀਆਂ ਵੀ ਆ ਲੰਗਰ ਵਾਲੇ ਟਾਟਾ ਵਿਛਾਉਣੇ ਵਾਲੀ ਉਹ ਗੱਲ ਹੈ। ਇੱਧਰ ਹੁਣ ਬੁਕਿੰਗ ਹੋ ਗਈ ਪੂਰੀ ਇੱਥੇ ਬੈਠਣ ਨੂੰ ਜਗ੍ਹਾ ਨਹੀਂ ਹੁਣ ਲੰਗਰ ਵਾਲੇ ਟਾਟੇ ਚਾਹੀਦਾ ਭਾਈ।
ਵੀਰ ਜੀ ਆਹ ਕੁਰਸੀ ਲਿਆਓ।
ਅੱਛਾ।
ਬਸ ਵਿਛਾਉਂਦੇ ਟਾਟ।
ਨਾ ਵਿੱਕੀ ਸੁਬੀ ਵਿੱਕੀ ਦਾ ਟੈਸਟ ਕਰਕੇ ਦੇਖੀ ਨਹੀਂ ਸਬਜੀ ਜਿਹੜੀ ਆਪਣੇ ਵਾਲੀ ਹੈ?
ਮੈਂ ਸਬਜ਼ੀ ਤਾਂ ਇੱਕ ਨੰਬਰ ਬਣੀ ਹੋਈ ਆ।
ਬਸ ਪਾਪਾ
ਹਾਂ।
ਮੈਂ ਇੱਕ ਪ੍ਰਸ਼ਾਦਾ ਛਕਿਆ ਬਸ।
ਪੈਕ ਕਰ ਦੋ ਬਸ।
ਪੈ ਨਹੀਂ ਨਹੀਂ ਪੈਕ ਚਾਚੇ ਨੇ ਨਹੀਂ ਪ੍ਰਸ਼ਾਦਾ ਛਕਣਾ ਯਾਰ ਇਹ ਨਹੀਂ ਹਾਂ।
ਪੈਕ ਕਰ ਦੋ ਚਾਚੇ। ਨਾ ਛੱਕ ਕੇ ਜਾਓ ਯਾਰ, ਤਾਂ ਹੁਣ ਤੁਸੀਂ ਰਾਤ ਨੂੰ ਥੋੜੀ ਛਕਣੀ 12 ਵਜੇ।
ਉਹ ਟ੍ਰੇਨ
ਸਵੇਰੇ ਜਾ ਕੇ ਤੁਸੀਂ ਉੱਥੇ ਜਾ ਕੇ ਛਕਣਾ।
ਸੁਣੀ ਹਾਂ ਗੱਲ ਗੱਲ ਉਹਦੀ ਵੈਸੇ ਠੀਕ ਹੈ ਵਿੱਕੀ ਦੀ।
ਅੱਜ ਉਹ ਉਹ ਮੇਰੀ ਗੱਲ ਸੁਣ ਮੇਰੀ ਪਤਾ ਕੀ ਗੱਲ ਆ? ਹੁਣ ਮੈਂ ਤੈਨੂੰ ਦੱਸਦਾ ਮੈਂ ਟ੍ਰੇਨ ਚੱਲੀ ਆ ਨਾ ਜ਼ਿਆਦਾ ਐ ਚੁੱਕ ਚੁੱਕ ਹੋਣਾ ਨਾ ਮੇਦੇ ਸੁਣ ਸੁਣ ਤਾਂ
ਕੁਛ ਨਹੀਂ ਹੁੰਦਾ।
ਵੀ ਮਤਲਬ ਭੁੱਖ ਲੱਗ ਸਕਦੀ।
ਲੈ ਟ੍ਰੇਨ ਦੇ ਹਾਜ਼ਮੇ ਨੇ ਜਦੇ ਕਰ ਲੈਣੀ ਭੁੱਖ ਫੇਰ ਲੱਗ ਜਾਣੀ ਸਾਨੂੰ।
ਚਲੋ ਇਹਦੇ ਵਾਸਤੇ ਦੇ ਦੂੰਗਾ ਤੈਨ- ਤੈਨੂੰ ਤਿੰਨ ਚਾਰ ਰੋਟੀਆਂ ਤੇਰੀਆਂ ਹੋ ਜੂਗੀਆਂ ਪੈਕ ਹੋਰ ਦੱਸ ਭਾਈ।
ਟ੍ਰੇਨ 'ਚ ਆਹ ਕੰਮ ਹੁੰਦਾ। ਟ੍ਰੇਨ 'ਚ ਰੋਟੀ ਖਾ ਲਾ ਤੈਨੂੰ ਅੱਧੇ 15 20 ਮਿੰਟ ਬਾਅਦ ਹਾਜ਼ਮ ਹੋ ਜਾਣੀ ਰੋਟੀ।
ਮੇਰੀ ਗੱਲ ਤਾਂ ਸੁਣ ਲੈ ਚਾਚੇ ਟ੍ਰੇਨ ਦੇ ਵਿੱਚ ਕਿੰਨਾ ਸਮਾਨ ਰਸਤੇ ਵਿੱਚ ਆਉਣਾ ਬੜਾ ਬੜਾ ਪਾਉ ਵਾਲਾ ਤਾਂ ਆਉਣਾ ਨਹੀਂ ਹੈ ਨਾ।
ਉਹ ਲੈ ਪਿਛਲੀ ਵਾਰ ਆਏ ਨਹੀਂ ਕੁਝ ਵੀ ਬਾਈ ਉੱਥੇ ਨੂੰ ਆ ਰਹੇ ਆ ਰਹੇ ਕੁੰਭ ਆ ਆ ਰਹੇ ਬੈਠਾ ਕੁੰਭ ਨੂੰ ਗਿਆ
ਬੜਾ ਪਾਉ ਤਾਂ ਹੋਰ ਪਾਸੇ ਚਲੇ ਗਿਆ। ਹਾਂ ਕੁੰਭ ਦੇ ਵੇਲੇ ਨੂੰ ਗਿਆ ਤਾਂ ਕੁਝ ਨਹੀਂ ਮਿਲਿਆ।
ਆ ਪੂਛ
ਉਹਦੇ ਮੇਰੇ ਨੂੰ ਆ ਤਾਂ ਲੈ ਵਿੱਚ ਨੂੰ ਉਹ।
ਉਹ ਲਾਸਟ ਟਾਈਮ ਆਏ ਤੇ ਉਹ।
ਤੇ ਤਾਂ ਆ ਰਹੇ ਕਰ ਕਿੰਨੇ ਟਾਈਮ ਨੂੰ ਆਏ ਆ? ਭੁੱਖ ਮੈਨੂੰ ਹੁਣ ਲੱਗੀ ਆ ਇੱਕ ਮਿੰਟ।
ਅਰਦਾਸ ਅਰਦਾਸ ਵੀ ਕਰਕੇ ਗਏ ਤੇ ਬੰਦੇ।
ਨਹੀਂ ਭੁੱਖ ਮੈਨੂੰ ਹੁਣ ਲੱਗੀ ਆ। ਆਵੇ ਘੰਟੇ ਤੱਕ ਬੰਦਾ ਉਹ ਕਿਆ ਫਾਇਦਾ ਕੋਈ ਆਪਾਂ ਉਹਦਾ ਫਾਇਦਾ ਤਾਂ ਕੋਈ ਹੈ ਨਹੀਂ।
ਉਹ ਫਾਇਦਾ ਉਹਦਾ ਉਹਦਾ ਫਾਇਦਾ ਹੀ।
ਇਹਦੇ ਨਾਲ ਤਾਂ ਪੰਜ ਸੱਤ ਰੋਟੀਆਂ ਨਾਲ ਲੈ ਜਾਣੀਆਂ ਹੀ ਠੀਕ ਹੈ।
ਇਕੱਠੇ ਜ਼ਿਆਦਾ ਤਾਂ ਰਾਸ
ਆ ਰਸ਼ ਇੰਨਾ ਤਾਂ ਹਾਂ
ਅੰਦਰ ਖਿਚੜੀ
ਕਰਕੇ
ਇਹ ਗੱਲ ਮੰਨਦੇ ਆ
ਲਈ ਗਈ ਹੋਈ
ਰਾਸ ਰਾਸ ਕਰਕੇ
ਵੀ ਰਸ਼ ਇੰਨਾ ਤਾਂ ਹਾਂ।
ਰਾਸ ਹੁਣ ਰਾਸ ਸੁਣ ਲਓ, ਮੈਂ ਅੰਮ੍ਰਿਤਸਰ ਤੇ ਟ੍ਰੇਨ ਬੈਠਿਆ,
ਨਿਆਣੇ ਪਤਾ ਨਹੀਂ
ਹੂੰ।
ਨਿਆਣੇ ਪਤਾ ਨਹੀਂ
ਮੈਂ ਕਹਿੰਦਾ ਵੀ ਡੱਬੇ ਦੇ ਵਿੱਚ ਹਜ਼ਾਰਾਂ ਹੀ ਬੰਦਾ ਭਰ ਗਿਆ, ਪੈਰ ਰੱਖਣ ਨੂੰ ਥਾਂ ਨਹੀਂ।
ਵਾਹਿਗੁਰੂ ਦਾ ਦਾ ਦਿਮਾਗ।
ਫੇਰ ਟ੍ਰੇਨਾਂ ਇਹਦੇ ਮਤਲਬ ਸਾਨੂੰ ਡਰਾ ਰਹੇ ਵੀ ਇੱਧਰੋਂ ਫੁੱਲ ਆ।
ਨਹੀਂ ਨਹੀਂ, ਆ ਆ
ਹੋਰ ਇਹਦਾ ਡਰਾ ਰਿਹਾ ਵੀ ਏਸੀ ਲੱਗਿਆ ਵਾ ਪੈ ਜਾਓ ਆਰਾਮ ਕਰ ਰਹੀ ਹੈ।
ਇਹ ਡਰਾ ਰਿਹਾ ਨਾ ਇੱਧਰ ਨੂੰ ਫੁੱਲ ਆ ਤਾਂ ਇੱਧਰ ਨੂੰ ਤਾਂ ਬਹੁਤ ਫੁੱਲ ਹੋਣੀ ਆ ਫਿਰ ਡਰਾ ਰਿਹਾ ਇਹ।
ਮੇਰੀ ਗੱਲ ਸੁਣ, ਲੁਧਿਆਣੇ ਤੱਕ ਟ੍ਰੇਨ ਆਈ ਪੂਰੀ ਭਰ ਕੇ, ਲੁਧਿਆਣੇ ਕਿਸੇ ਵੇਲੇ ਖਾਲੀ ਹੋ ਗਈ, ਪੈ ਕੇ ਆਏ ਉਹਦੇ ਬਾਅਦ।
ਚੱਲ ਉਹਦੇ ਬਾਅਦ ਸਾਰੀਆਂ ਰੈਸਟਾਂ ਆ ਗਈਆਂ ਜਾਣੀ ਕਹਿਣ ਦਾ ਭਾਵ।
ਅੱਛਾ ਉੱਧਰ ਤੇ ਇੱਧਰ ਨੂੰ ਖਾਲੀ ਹੋ ਗਈਆਂ ਇੱਧਰ ਤੇ ਉੱਧਰ ਨੂੰ ਜਾਣੀ।
ਹਾਂ, ਲੁਧਿਆਣੇ ਤੋਂ ਮੈਂ ਮੈਨੂੰ ਬੰਦਾ ਕਹਿੰਦਾ, ਕਹਿੰਦਾ ਬਾਈ ਜੀ, ਕਹਿੰਦਾ ਮੈਂ 12 ਵਜੇ ਦਾ ਬੈਠਾ, ਕਹਿੰਦਾ ਮੈਂ ਉਹਨੂੰ ਕਿਹਾ ਮੈਂ ਵੀ ਚੱਲ ਮੇਰੀ ਫੈਮਿਲੀ ਵੀ ਜਵਾਕ ਆ ਵੀ ਉਹਨੂੰ ਬਹਿ ਜਾਣ ਦੇ।
ਹੂੰ। ਹੂੰ।
ਕਹਿੰਦਾ 12 ਵਜੇ ਦਾ ਆਇਆ ਬੈਠਾ, ਕਹਿੰਦਾ ਮੈਂ ਸੀਟ ਵਾਸਤੇ।
ਦਸ।
ਕਹਿੰਦਾ ਚੱਲ ਫਿਰ ਵੀ ਐਡਜਸਟਮੈਂਟ ਜੀ ਕਰਕੇ ਉਹਨੇ ਚੱਲ ਇਹਨਾਂ ਨੂੰ ਬਿਠਾ ਲਿਆ, ਮੈਂ ਉੱਪਰਲੀ ਸਾਈਡ ਬਹਿ ਗਿਆ।
ਹੂੰ ਹੂੰ।
ਹੈਂ, ਚੱਲ ਵੀ 12 ਵਜੇ ਦਾ ਆਉਣਾ ਕਿੱਥੇ ਤਾਂ ਉਹਨੇ ਸਿਰਫ ਬਿਆਸ 2 ਘੰਟੇ ਉੱਥੇ ਬੈਠ ਰਿਹਾ। ਮੈਂ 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 ਆਪਣੇ ਦਿਮਾਗ 'ਚ ਸੋਚੀ ਗਿਆ, ਮੈਂ 2 ਘੰਟੇ ਬੰਦਾ ਬਿਆਸ ਆਉਣ ਵਾਸਤੇ ਅੰਮ੍ਰਿਤਸਰ ਸਟੇਸ਼ਨ ਬੈਠਾ ਰਿਹਾ, 2 ਘੰਟੇ ਟ੍ਰੇਨ ਕੀਤੀ
ਦੋ ਤਿੰਨ ਘੰਟੇ ਪਹਿਲਾਂ।
ਕਿੰਨੀ ਵੇਟ ਕਰੀ
ਹੈ।
ਹਾਂ 2 ਵਜੇ ਤੁਰੀ ਉੱਥੇ ਤੇ।
ਵੇਟ ਕਰੀ
ਹਾਂ, ਪੂਰਾ 2 ਵਜੇ ਤੁਰ
ਮੀਂਹ ਵੀ ਬਹੁਤ ਪੈਂਦਾ ਯਾਰ।
ਹਾਂ ਵੀ ਮਤਲਬ ਹੂੰ ਹੂੰ।
ਕਹਿੰਦਾ 2 ਘੰਟੇ ਮੈਂ ਸੀਟ ਵਾਸਤੇ ਵੇਟ ਕਰੀ ਆ। ਮੈਂ ਵੀ ਕਮਾਲ ਕਰਦਾ, ਮੈਂ ਜੇ ਮੈਨੂੰ 1 ਘੰਟਾ ਵੇਟ ਕਰਨੀ ਪੈਂਦੀ, ਮੈਂ ਆਪਣੇ ਮਨ 'ਚ ਸੋਚਿਆ, ਮੈਂ ਪਹਿ- ਪਹਿਲੀ ਟੈਂਪੂ ਵਾਲਿਆਂ ਨੂੰ ਕਹਿ ਕੇ ਤੁਰਿਆ ਤਾਂ ਵੀ ਜੇ ਮੇਰੀ ਟ੍ਰੇਨ 1 ਘੰਟਾ ਲੇਟ ਹੋਈ ਨਾ ਤਾਂ ਮੈਨੂੰ ਬੱਸ ਸਟਾਪ ਛੱਡਣਾ।
ਹੂੰ।
ਮੈਂ ਬੱਸ ਸਟਾਪ ਤੇ ਬੱਸ ਚੜ੍ਹ ਕੇ ਜਾਊਂ।
ਯਾਰ ਉਹ ਕੁੱਤੇ ਦਾ ਕਿਆ ਕਰੀਏ ਥੱਲੇ?
ਪਤਾ ਨਹੀਂ ਭਾਬੀ ਨੂੰ ਪੁੱਛੋ।
ਉਹ ਯਾਰ ਟੈਂ ਟੈਂ ਹੋਈ ਜਾਂਦੀ ਥੱਲੇ।
ਪਾਪਾ ਜੀ ਨੇ ਵੀ ਦੁਖੀ ਹੋ ਪਾਪਾ ਜੀ ਨੇ ਵੀ ਦੁਖੀ ਹੋ ਜਾਣਾ।
ਜਿਹੜੀ ਭਾਬੀ ਆਉਂਦੀ ਕੁੱਤਾ ਲਿਆਉਂਦੀ।
ਹੁਣ ਕਿਤੇ ਓਲੇ ਆਲੇ ਬੰਨਣਾ ਪੈਣਾ।
ਉਹਨੂੰ ਕਿਧਰੇ ਮੈਂ ਲਾ
ਓਏ ਮਾਮੇ ਮਾਮੇ ਕੋਲ ਛੱਡ ਦੋ ਯਾਰ ਇਹਨੂੰ।
ਤੈਨੂੰ ਕਹਿੰਦਾ ਬਾਅਦ ਮੈਂ ਦੱਸਦੀ ਕਿਹੜੀ ਮੰਗਣੀ
ਨਾ ਇਹ
ਉਹ ਸਦਾ ਕਿਤੇ ਸਦਾਗਰ ਦਾ ਨਹੀਂ
ਮਾਮੇ ਮਾਮੇ ਨੂੰ ਤਾਂ ਜ਼ਰੂਰਤ ਹੈ ਯਾਰ ਇਹਦੀ।
ਕੋਈ ਨਹੀਂ ਹੈਗਾ।
ਉਹ ਅੱਖ ਨਹੀਂ ਬਹਿੰਦੀ ਚੰਗੀ ਤਰ੍ਹਾਂ।
ਜਿਹੜੀ ਭਾਬੀ ਆਉਂਦੀ ਮੈਂ ਕਿਹਾ ਕੁੱਤਾ ਲਿਆਉਂਦੀ।
ਹੈ?
ਚਲੋ ਲੋਟ ਨਹੀਂ ਆਉਂਦੀ ਪਹਿਲਾਂ
ਹੈ ਹਾਂ ਬਈ ਗੱਲ ਸੁਣਾ ਐਵੇਂ।
ਇਹ ਸੰਦੀਪ ਲਈ ਪਹਿਲਾਂ ਸੰਦੀਪ ਲਿਆਈ, ਹੁਣ ਭਾਬੀ ਲਿਆਈ।
ਕਹਿਣ ਦਾ ਭਾਵ ਇਹ ਹੈ
ਪਹਿਲਾਂ ਬਹੁਤ ਵਧੀਆ ਛੱਡ ਲਿਆ ਬੜਾ
ਇੱਥੇ ਤਾਂ ਨਹੀਂ ਕਰਨੀ ਹੈਗੀ ਬਾਈ।
ਦੇਖ ਲਓ।
ਦਾਜ ਲੈ ਕੇ ਆਉਂਦੇ ਆ ਅਸੀਂ।
ਇਹ ਮੈਂ ਸੇਵਾ ਨਹੀਂ ਕਰਦਾ ਲੋਕ
ਹਾਂ ਇਹ ਨਹੀਂ।
ਆਦਾ ਗੋਦੀ ਚ ਲੈ ਲਿਓ ਖੋਲ ਕੇ ਇਹ
ਟਾਈਮ ਟਾਈਮ ਇਹ ਮੈਂ ਗੱਲ ਨਾਲ ਸਹਿਮਤ ਹਾਂ
ਇੱਕ ਇੱਕ ਗੱਲ ਮੇਰੀ ਗੱਲ ਸੁਣੋ।
ਗੋਦੀ
ਹੋਰ ਵੀ ਚਲੋ ਇਹ ਦਾਜ ਦਹੇਜ ਵਾਲੀ ਜਿਹੜੀ ਪ੍ਰਥਾ ਹੈ ਹੈ ਤਾਂ ਗਲਤ ਹੈ ਇਹ।
ਮੈਂ ਤੁਹਾਨੂੰ ਮੇਰੇ ਕੋਲ
ਅਸੀਂ ਨੀ
ਹੁੰਦੀ ਤਾਂ ਗੱਲ ਤੇ ਆ
ਹੈਂ
ਕਹਿੰਦੇ ਕਿ ਦਾਜ ਬਾਰੇ
ਰਾਤ ਚਾਰ ਕੁੜੀਆਂ ਮੇਰੇ ਕੋਲ ਚਾਰ ਕੁੜੀਆਂ
ਇੱਕ ਗੱਲ ਆ ਆਹ ਹੁਣ ਲੱਕੜ ਦਾ ਕੋਈ ਬੈੱਡ ਲਿਆਉਂਦਾ ਕੋਈ ਲੱਕੜ ਦਾ ਬੈੱਡ ਲਿਆਉਂਦਾ ਉਹਨੇ ਸਾਰੀ ਉਮਰ ਤੁਹਾਨੂੰ ਸਾਥ ਨਿਭਾਉਣਾ।
ਇਹ
ਹਾਂ।
ਨਾ ਉਹਨੇ ਕੋਈ ਵਫਾਦਾਰੀ ਦਿਖਾਉਣੀ।
ਟੌਮੀ
ਕੱਲ੍ਹ ਨੂੰ ਚੋਰ ਆ ਗਿਆ ਬੈੱਡ ਦਾ ਢੱਕਣ ਚੱਕਣਾ ਤੁਹਾਡੇ ਸੂਟ ਸਾਰੇ ਕੱਢ ਲਏ ਉਹਨੇ। ਵਿੱਚ ਤੇ ਸਮਾਨ ਵੀ ਲੈਣਾ।
ਹਾਂ ਸਹੀ ਗੱਲ ਹੈ।
ਸੂਟ ਨਹੀਂ ਜਾਊ
ਨਾ ਗੱਲ ਇੱਕ ਮੇਰੀ ਗੱਲ ਤਾਂ ਪੂਰੀ ਹੋਣ ਦੋ। ਉਹ ਕੁੱਤਾ ਏ ਉਹ ਲੈ ਕੇ ਚੱਲ ਭਾਬੀ ਲਿਆਈ ਚਾਹੇ ਇਹ ਲਿਆਈ ਚਾਹੇ ਕਹਿੰਦੀ ਮੈਂ ਦਾਜ ਚ ਲੈ ਕੇ ਆਈ ਉਹ ਵਫਾਦਾਰੀ ਤਾਂ ਦਿਖਾਉਂਦਾ ਕੋਈ ਬੰਦਾ ਆਉਂਦਾ ਭੌਂਕਦਾ ਤਾਂ ਹੈਗਾ।
ਹਾਂ।
ਉਹ ਵਫਾਦਾਰ ਤਾਂ ਹੈ
ਵਧੀਆ ਕੁੱਤਾ
ਉਹਨੂੰ ਦੇਖ ਕੇ ਡਰ ਜਾਂਦਾ ਅਗਲਾ।
ਪੌੜੀਆਂ ਤਾਂ ਸਹੀ ਆ ਸਹੀ ਆ
ਐਨ ਵਧੀਆ ਕੁੱਤਾ ਚਾਹੀਦਾ
ਨਹੀਂ ਬਾਈ।
ਮੈਂ
ਐਨ
ਹਾਂ ਹੁਣ ਜਿੱਦਾਂ
ਵਫਾਦਾਰ ਹੈਗਾ
ਅੱਛਾ ਉਹ
ਪੂਰਾ ਵਫਾ
ਇਹ ਮੰਨਣ ਯੋਗ ਗੱਲ ਹੈ।
ਇੱਕ ਗੱਲ ਹੈਗੀ ਚਾਚੇ ਵਫਾਦਾਰ ਵਾਕਈ ਉਹ ਹੈਗਾ ਮੈਂ ਕਿਹਾ ਉਹ ਕੁੱਤੇ ਨੂੰ ਚੁੱਪ ਕਰਾਓ ਚੁੱਪ ਕਰ ਗਿਆ ਜਦੇ ਉਹ।
ਵਫਾਦਾਰੀ ਦਿਖਾਉਂਦਾ ਹਾਂ
ਦੇ ਲੈ।
ਦੇਖ ਕਿੰਨਾ ਵਾ ਉਹਨੂੰ ਪਤਾ ਲੱਗਾ ਮੇਰਾ ਮਾਲਕ ਕਹਿੰਦਾ ਵੀ ਟੈ
ਨਹੀਂ ਕੁੱਤਾ ਵਾਕਈ ਵਫਾਦਾਰ
ਵਫਾਦਾਰ ਉਹ ਹੈਗਾ
ਆਏ ਨਾ ਹੋਵੇ ਰੋਟੀਆਂ ਖਾ ਕੇ ਬਹਿ ਜਾ।
ਸਰਬਜੀਤ ਮਿੱਤਰ ਬਾਈ
ਹਾਂ।
ਹਾਂ।
ਸਰਬਜੀਤ ਨੂੰ ਔਰ ਰਾ- ਰਾਜੇ ਬਾਈ ਨੂੰ।
ਤੈਨੂੰ ਮੈਂ ਬਾਅਦ ਵਿੱਚ ਦੱਸਦੀ ਆ।
ਸੁਣ।
ਹੂੰ।
ਉਹ ਕਹਿੰਦੇ ਬਾਈ ਉਰੇ ਛੱਡਣਾ ਇਹ। ਮੈਂ ਕਿਆ ਚੱਕਰ ਪੈ ਗਿਆ ਕਹਿੰਦੇ ਸਾਨੂੰ ਤਾਂ ਅੰਦਰ ਨਹੀਂ ਜਾਣ ਦੇ ਰਹੇ।
ਕਿਆ ਪਤਾ ਉਰੀ ਰੱਖ ਲੈਣਾ ਸੀ ਕਦੋਂ ਪਤਾ ਕੁਝ ਨਹੀਂ।
ਕੁੱਤਾ ਵਧੀਆ ਮੈਂ ਤਾਂ ਕਹਿੰਦੀ ਰੱਖ ਲੋ
ਹਾਂ ਹਾਂ।
ਇਹ ਮੈਂ ਕਿਹਾ ਨਹੀਂ।
ਨਹੀਂ ਇੱਕ ਬਹੁਤ ਆ।
ਆਏ ਭੌਂਕਦਾ ਨਾ ਬਸ।
ਉਹ ਭੌਂਕਣੇ ਵਾਲਾ ਵੀ ਧਿਆਨ ਰੱਖਣਾ।
ਫਿਰ ਤੈਂ ਕਿਆ ਕਰਨਾ?
ਉਹ ਮੇਰੀ ਗੱਲ ਸੁਣੋ।
ਜਾਂ ਤੈਨੂੰ ਵੀ ਭੌਂਕਣਾ ਤਾਂ ਦੋ ਦਿਨਾਂ ਬਾਅਦ ਕਹਿਣਾ।
ਉਹ ਬਾਈ ਜੀ ਉਹ ਵਫਾਦਾਰ
ਹਾਂ।
ਹੈਗਾ ਇਹ ਚੀਜ਼ ਦਾ ਫਾਇਦਾ ਹੈ
ਤਾਂ ਬੰਦਾ ਆ ਗਿਆ ਉਧਰ।
ਆ ਜਾ ਓ।
ਇਹ ਚੀਜ਼ ਦਾ ਫਾਇਦਾ ਹੈ ਜਿਹੜੀ ਕੁੱਤੇ ਵਾਲੀ ਗੱਲ ਹੋਈ ਬਈ ਮੈਂ ਤੈਨੂੰ ਚੜੇ ਹੈ ਨਹੀਂ।
ਹਾਂ।
ਆ ਲੈ ਆ ਸਬੂਤ ਦੇਤਾ ਉਹਨੇ ਲੈ ਮੈਂ ਉੱਧਰ ਨੂੰ ਆਏ ਹੈ
ਇੱਧਰ ਮੈਂ ਵੈਸੇ ਨੂੰ ਆਇਆ
ਬਾਈ ਦਾ ਰੌਲਾ ਪਾਉਣਾ
ਦੇਖੋ ਮੈਂ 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 ਇੱਕ ਇੱਕ ਗੱਲ ਨੋਟ ਕਰਿਓ। ਦੇਖੋ ਸੌਰੀ ਸੁਣਨੇ ਵਾਲਿਆਂ ਨੂੰ ਵੀ ਸ਼ਾਇਦ ਇਹ ਲੱਗ ਸਕਦਾ ਵੀ ਮੈਂ ਗਲਤ ਲੱਗਿਆ ਬੋਲਣ। ਵੀ ਜਦੋਂ ਬੰਦਾ ਕੋਈ ਗੁਰੂ ਘਰ ਜਾਂਦਾ ਉਹਨੂੰ ਘੇਰਨੇ ਵਾਲਾ ਨਹੀਂ ਚਾਹੀਦਾ ਮੂਹਰੇ। ਠੀਕ ਹੈ ਨਾ? ਵੀ ਮੈਂ ਆਪਣੇ ਘਰ ਨੂੰ ਗੁਰੂ ਘਰ ਵਾਂਗੂ ਹੀ ਸਮਝਦਾ ਵੀ ਉਰੇ ਸਭ ਦੀ ਹੈਲਪ ਹੁੰਦੀ ਹੈ ਸਾਰਾ ਕੁਝ ਹੁੰਦਾ ਹੈ। ਵੀ ਜੇ ਹੁਣ ਤੈਨੂੰ ਮੇਰੇ ਕੋਲ ਨੂੰ ਆਉਣ ਲੱਗੇ ਤੈਨੂੰ ਰਸਤੇ 'ਚ ਬੰਦਾ ਘੇਰੂਗਾ ਤੂੰ ਕੱਲ੍ਹ ਨੂੰ ਜੇ ਤੈਨੂੰ ਕੋਈ ਦੁੱਖ ਤਕਲੀਫ ਹੋਈ ਤਾਂ ਘਰੇ ਸੋਚ ਕੇ ਬੈਠ ਜਾਣਾ ਯਾਰ ਤੇ ਕੁੱਤੇ ਨੇ ਨਹੀਂ ਜਾਣ ਦੇਣਾ ਉੱਪਰ ਨੂੰ ਕਿਆ ਕਰੀਏ।
ਮੈਂ ਮੈਂ ਵਿਆਹ ਨੂੰ ਆ ਜਾਣਾ
ਫਿਰ ਤੇਰੀ ਦੁੱਖ ਤਕਲੀਫ ਮੈਂ ਦੂਰ ਕਿਵੇਂ ਕਰੂੰਗਾ?
ਰਾਹ ਲੱਭ ਲਿਆ ਕਿ ਮੈਂ ਰਾਹ ਹੀ ਲੱਭ ਲਿਆ
ਗਿਆ।
ਨਹੀਂ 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 ਨਹੀਂ
ਉਹ ਅਸੀਂ ਕੁੱਤਾ
ਉਹ ਕਿਹੜਾ ਮੁੜ ਗਿਆ?
ਉਹਦਾ ਜਵਾਬ ਹੀ ਹੈਗਾ ਮੇਰੇ ਕੋਲ।
ਹਾਂ ਹਾਂ।
ਹਾਂ।
ਜਿੱਥੇ ਚਾਹ ਉੱਥੇ ਰਾਹ।
ਹਾਂ।
ਲੈ।
ਰਾਹ
ਮੈਂ
ਦੂਏ ਨੂੰ ਚੜਿਆ
ਉਹ ਅਸੀਂ ਮੇਰੀ ਗੱਲ ਅਸੀਂ ਕੁੱਤਾ ਬਾਈ ਉਸ ਹਿਸਾਬ ਦੇ ਰੱਖਿਆ ਵਾ ਵੀ ਜਿਹੜਾ ਆਉਂਦੇ ਨੂੰ ਭੌਂਕੇ ਨਾ ਜਾਂਦੇ ਨੂੰ ਭੌਂਕੇ।
ਕਿਹਾ ਹੈ ਨਹੀਂ
ਹਾਂ ਇਹ ਜਿਹੀ ਲਿਆਂਦਾ ਮੈਂ ਸੋਚ
ਜਾਂਦੇ ਨੇ ਭੌਂਕੇ।
ਇਹੋ ਜਿਹੇ ਲੈ ਕੇ ਆਉਂਦਾ ਬੰਦਾ।
ਕੇ ਲੈ ਕੇ ਆਂਦਾ।
ਦੇਖੋ ਗੱਲ ਇੱਕ ਗੱਲ ਸੁਣੋ ਮੇਰੀ ਗੱਲ ਸੁਣੋ। ਜ ਅ, ਮਤਲਬ ਇਹ ਕੁੱਤੇ ਦਾ ਕੰਮ ਹੁੰਦਾ ਗਾਰਡ ਬਣਾ ਕਰਨਾ ਗਾਰਡ ਗਾਰਡ ਹੁੰਦਾ ਨਾ ਜਿਹੜਾ।
ਦਰਵੇਸ਼ ਦਾ ਕੰਮ ਆ ਤੁਹਾਨੂੰ ਜਗਾਉਣਾ।
ਚਾਚੇ ਚਾਚੇ ਚ- ਚਾ- ਚਾਚੇ ਚਾਚੇ ਕੁੱਤੇ ਦਾ ਕੰਮ ਗਾਰਡ ਵਾਲਾ ਹੋ ਜਾਂਦਾ ਇੱਕ ਲੇਖੇ ਦਾ।
ਦਰਵੇਸ਼ ਦਾ ਕੰਮ ਆ ਉਹ ਨੌਕਰੀ ਹਾਂ ਚੌਕੀਦਾਰ ਚੌ
ਚੌਂਕੀਦਾਰ ਆ ਗਾਰਡ ਉਹਨੂੰ ਅੰਗਰੇਜ਼ੀ ਚੌਂਕੀਦਾਰ ਹੁੰਦਾ। ਚੌਂਕੀਦਾਰ ਜਿੱਕਣਾ ਹੁਣ ਆਪਾਂ ਮੰਨ ਲਓ ਵੀ ਕਿਸੇ ਮਾਲ ਦੇ ਵਿੱਚ ਜਾਂਦੇ ਆ ਜਿਹੜਾ ਉੱਥੇ ਮੂਹਰੇ ਚੌਂਕੀਦਾਰ ਬੰਦਾ ਖੜਾ ਹੁੰਦਾ ਹਨਾ ਗਾਰਡ ਖੜਾ ਹੁੰਦਾ ਉਹ ਕਹਿੰਦਾ ਵੀ ਜੀ ਆਓ ਮੋਸਟ welcome entry ਲਓ ਤੁਸੀਂ ਅੰਦਰ।
ਹੂੰ ਹੂੰ
ਉਹ ਸਮਾਂ ਸੁਣੀ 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 ਉਹ ਉਹ ਕਹਿੰਦੇ ਹੁੰਦੇ ਆ ਵੀ ਤੁਸੀਂ ਅੰ- ਅੰਦਰ ਵੜੋ ਵੀ ਮੋਸਟ welcome.
ਆਪਾਂ ਗਲਤ ਐਂਟਰੀ ਕਰੂੰਗੇ ਫਿਰ ਹੂੰ ਹੂੰ ਹੂੰ
ਜਦੋਂ ਜਾਣ ਲੱਗਦੇ ਜਦੋਂ ਕਹਿੰਦੇ ਰੁਕ ਜਾਓ ਭਾਈ ਸਾਹਿਬ ਚੈੱਕ ਕਰਾਓ ਮਾੜਾ ਜਿਹਾ ਕੀ ਕੀ ਲੈ ਕੇ ਚੱਲੇ ਹੈ।
ਚੈੱਕ ਕਰਨ। ਉਹ ਆ ਕੇ ਕਰਦਾ ਟੌਮੀ ਆਉਂਦਾ।
ਹਾਂ
ਦੇਖੋ ਸਾਡੇ ਟੌਮ ਸਾਡੇ ਮਤਲਬ ਸਾਡਾ ਟੌਮੀ ਕਹਿੰਦਾ ਘਰ ਤੇ ਕੋਈ ਸਮਾਨ ਨਾ ਚੱਕ ਕੇ ਲੈ
ਸਾਡਾ ਟੌਮੀ ਆਇਆ ਕੁਛ ਕਰਦਾ ਹੈ।
ਇੱਧਰ ਤੇਰਾ ਟੌਮੀ ਆਇਆ ਜਾਣਾ
ਜਾਓ।
ਇਹ ਸਹੀ ਗੱਲ ਆ
ਨਹੀਂ ਬਿਲਕੁਲ ਇਹ ਸਹੀ ਹੈ।
ਨਹੀਂ ਹੁਣ
ਸਹੀ ਗੱਲ ਆ
ਇਹ ਗਲਤ ਹੈ।
ਇੱਥੇ ਇੱਥੇ ਮੇਰਾ ਮਕਸਦ ਇਹ ਨਹੀਂ ਸੀ ਵੀ ਕਿਸੇ ਨੂੰ ਆਪਾਂ
ਖੜ ਜਾ
ਸਿਲੰਡਰ ਦਾ ਹੱਥ ਕੁੱਤੇ ਕੋਲ
ਨੇ ਨੀਵਾਂ ਦਿਖਾਉਣਾ। ਮਹਾਰਾਜ ਇੱਥੇ ਉਹ ਜਨਾਬ ਹੁਣ ਤੁਹਾਡੇ
ਛੋਟਾ ਵੀ ਉਹਨੇ ਕਿਆ
ਉਹ
ਕਿਆ ਮਤਲਬ ਹੈ ਉਹਦਾ
ਕਰਿਆ
ਪਹਿਲਾਂ ਗੱਲ ਪੂਰੀ ਹੋ ਲੈਣ ਤੋਂ ਉੱਧਰ।
ਉਹ ਉਹ ਗੱਲ ਗੱਲ ਇੱਥੇ ਇਹ ਮਕਸਦ ਨਹੀਂ ਹੈ ਵੀ ਅਸੀਂ ਕਿਸੇ ਨੂੰ ਨੀਵਾਂ ਦਿਖਾ ਰਹੇ ਹਾਂ ਵੀ ਗਾਰਡਾਂ ਨੂੰ ਕੁੱਤੇ ਗੱਲ ਮਿਲਾ ਰਹੇ ਹਾਂ।
ਨਹੀਂ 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 ਨਹੀਂ, ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਰਾਖੀ ਵਫਾਦਾਰ ਜਿਹੜਾ ਹੁੰਦਾ ਹੈ,
ਨਹੀਂ ਵੈਸੇ ਉਹ ਗੱਲ ਨਹੀਂ। ਜੇ ਰਾਖੀ ਵਾਸਤੇ ਜਦੋਂ ਆਪਾਂ ਗਾਰਡ ਨੂੰ ਵੀ ਗਾਰਡ ਨੂੰ ਚਾਚੇ ਗਾਰਡ ਨੂੰ ਵੀ ਕਿਤੇ ਰੱਖਦੇ ਆ ਵੀ ਸਾਡੇ ਘਰ ਦੀ ਰਾਖੀ ਹੋਵੇ ਜਾਂ ਸਾਡੀ ਸੁਸਾਇਟੀ ਦੀ ਰਾਖੀ ਕਰਨੀ ਹੈ ਜਾਂ ਕਿਸੇ ਵੀ ਹਨਾ ਉਹ ਰਾਖੀ ਵਾਲੇ ਕੰਮ ਹੈ।
ਉਹ ਵਫਾਦਾਰ ਹੋ ਗਿਆ
ਯਾਨੀ ਕਿਤੇ ਇਹ- ਇਹ ਥੋੜ੍ਹੇ ਜਾਨਵਰਾਂ ਚ ਜਾਂਦੇ ਸਾਡੇ ਜਿਹੜੇ ਗਾਰਡ ਵੀਰ ਨੇ ਸਾਡੇ ਭਰਾ ਨੇ ਹਨਾ ਉਹ ਵੀ ਸਾਡੇ ਇੱਕ ਅ, ਮਾਂ ਮਾਂ ਬਾਪ ਦੇ ਬਰਾਬਰ ਹੁੰਦੇ ਨੇ ਜਿਹੜਾ ਬੱਚਿਆਂ ਦੀ ਕੇਅਰ ਕਰਦੇ ਨੇ ਬੱਚਿਆਂ ਨੂੰ ਦੇਖਦੇ ਨੇ ਹਨਾ ਵੀ ਇਹ ਕਿਤੇ ਇੱਧਰ ਨਾ ਚਲੇ ਜਾਵੇ ਸੱਟ ਨਾ ਲੱਗ ਜਾਵੇ ਇਹ ਨਾ ਉਹ ਨਾ ਹੋ ਜਾਵੇ ਉਹ ਕਹਿਣਾ ਸਾਰੀ ਗੌਰ ਰੱਖਦੇ ਸਾਡੀ ਸਿਕਿਉਰਿਟੀ ਵਾਸਤੇ ਹਨ ਵਧੀਆ। ਉਹ ਵੀ ਵਧੀਆ ਬੰਦੇ ਨੇ।
ਸਰਦਾਰ ਜੀ
ਹਾਂਜੀ ਤੇ ਆਹ ਬੋਲਦੀ ਕੁਛ ਕਿਆ?
ਸੀਟਾਂ ਬੁੱਕਾਂ ਤੋਂ ਪਹਿਲਾਂ ਆਪਣਾ ਨ- ਨੰਬਰ ਲਗਾ ਕੇ ਜਾਂਦਾ
ਵੈਸੇ ਤਾਂ ਦਰਅਸਲ ਮੈਂ ਖੜਿਆਂ ਨਾਲ ਦਾ ਹੀ ਆ।
ਇਹਨੇ ਟ੍ਰੇਨ ਖੜ ਕੇ ਜਾਣਾ ਹੈ। ਇਹ ਟ੍ਰੇਨ ਖੜ ਕੇ ਜਾਊਗਾ
ਨਹੀਂ ਪਹਿਲਾਂ ਆਪਣੀ ਟਿਕਟ ਬੁੱਕ ਕਰਾਉਣੀ ਸੀ ਨਾ।
ਇਹ ਕਹਿੰਦਾ ਮੈਂ ਖੜ ਕੇ ਜਾਣਾ ਹੈ।
ਦੇਖੋ ਸ-
ਰੈਸਲ ਕਰ ਰਿਹਾ ਵੀ ਜੇ ਟ੍ਰੇਨ 'ਚ ਨਾ ਮਿਲਿਆ ਨਾ ਕੁਛ ਤਾਂ ਮੈਂ ਖੜ ਕੇ ਜਾਣਾ।
ਵੀ ਖੜ ਕੇ ਤਾਂ ਜ-
ਚਾਚੇ ਇਹ ਗੱਲ
ਇਹ ਵੀ ਗੱਲ ਠੀਕ ਆ
ਕੋਈ ਵੀ ਉਹ ਹੁੰਦਾ ਹੈ, ਸਾਡੇ ਨਾਲ ਤਾਂ ਹੋਇਆ ਬਾਈ
ਸੁਣਾਨੇ ਆ ਜੀ। ਪਤਾ ਅੱਛਾ।
ਨਾ ਨਾ
ਥੋੜਾ ਸਰੀਰ ਨੂੰ ਮਜ਼ਬੂਤ ਬਣਾਉਣਾ
ਆ ਦੇਖ ਆ ਆ ਦੇਖ।
ਹੁਣ ਆਏ ਚਾਚੇ ਨੂੰ ਇਹ ਪੁੱਛ ਸਿਲੰਡਰ ਕਦ ਨਹੀਂ ਭਰਾ ਕੇ ਲਏ ਬਈ
ਸਿਲੰਡਰ ਮੈਂ ਦੇਖੋ ਜੀ ਦੇਖੋ ਅੰਦਰ ਵਾਲਾ ਸਿਲੰਡਰ ਵੀ ਭਰਿਆ ਪਿਆ ਉਹ ਸਿਲੰਡਰ ਵੀ ਭਰਿਆ ਪਿਆ। ਜਿਹੜੇ ਨੂੰ ਮਰਜ਼ੀ ਵਰਤਣੇ ਮੈਨੂੰ
ਬਾਹਰ
ਸਿਲੰਡਰੀ ਸਿਲੰਡਰੀ
ਮੈਂ ਸਿਲੰਡਰ ਨਹੀਂ ਹੈਂ?
ਗੱਲ ਸੁਣੋ ਵੀਰ ਲਾ ਵੀਰ ਦੀ ਗੱਲ ਕਹਿੰਦੇ ਉਹ ਕਹਿੰਦੇ ਤੁਸੀਂ ਸਿਲੰਡਰ ਹੀ ਕਾਹਤੇ ਨਹੀਂ ਲਿਆਏ ਭਰਾ ਕੇ?
ਹਾਂ ਕਿਆ ਕਹਿੰਦਾ?
ਮੈਂ ਤਾਂ ਤੁਹਾਨੂੰ ਕਹਿੰਦਾ ਵੀ ਸਿਲੰਡਰ ਹੀ ਲੈ ਜਾ ਕੇ ਮੁੱਦੇ ਭਰਾਓ
ਦੇਖੋ ਗੱਲ ਹੈ ਮੈਂ ਮੇਰੇ ਮਕਸਦ ਹੈ ਸੁਣੋ ਮੇਰੀ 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 ਪੂਰੀ ਦੇਖੋ ਕਿਸੇ ਬੰਦੇ ਨੇ ਮੈਨੂੰ ਕੋਈ ਕੁਐਸਚਨ ਰੱਖਤਾ ਉਹਦੇ ਜਵਾਬ ਦੇਣ ਦਾ ਹੱਕਦਾਰ ਤਾਂ ਮੈਂ ਹੀ ਹਾਂ ਨਾ।
ਸਹੀ ਗੱਲ ਹੈ।
ਹਨਾ? ਦੇਖੋ ਦੋ ਸਿਲੰਡਰ ਘਰਾਂ 'ਚ ਪਹਿਲਾਂ ਭਰੇ ਪਏ ਆ। ਤੀਹ ਤੁਸੀਂ ਸਿਲੰਡਰੀ ਦਾ ਵੀ ਰੱਖਤਾ ਉਹ ਹਨਾ? ਜੇ ਤੇਰੇ ਕੋਲ ਪੰਜ ਸੂਟ ਪਹਿਲਾਂ ਹੈਗੇ ਆ ਤੂੰ ਛੇਵਾਂ ਫੇਰ ਮੰਗੂਗੀ ਮੈਂ ਨਾ ਆਪੇ ਬਹਾਨਾ ਲਾਉਣਾ ਕੋਈ ਨਾ ਕੋਈ।
ਮੈਂ
ਬਾਕੀ ਗੱਲ ਫਿਰ ਵੀ ਮੇਰਾ ਮਨ ਦੇ ਵਿੱਚ ਹੈਗਾ ਸੀ ਮੈਂ ਭਰਾ ਲਿਆਉਣਾ।
ਮੈਂ ਤਾਂ ਲੈ ਆਈ
ਇਹ ਇਹ ਗੱਲ ਇਹ ਗੱਲ ਨਹੀਂ ਬਣਦੀ
ਫਿਰ ਵੀ ਮੈਂ
ਕਾਰਨ ਦੱਸ ਕਾਰਨ
ਇਹ ਗੱਲੇ ਨਹੀਂ ਬਣਦੀ ਹੈਗੀ ਇਹ ਗੱਲੇ
ਮੈਂ ਫਿਰ ਵੀ ਸੋਚਦਾ ਸੀਗਾ। ਮੈਂ ਫਿਰ ਵੀ ਮੈਂ ਫਿਰ ਵੀ ਮੈਂ ਫਿਰ ਵੀ
ਇਹ ਗੱਲੇ ਨਹੀਂ ਬਣਦੀ ਇਹ ਗੱਲ ਨਹੀਂ ਬਣਦੀ ਇਹ ਗੱਲ ਨਹੀਂ ਬਣਦੀ
ਚਾਚੇ ਚਾਚੇ
ਚਾਚੇ।
ਪਾਰਲੀਮੈਂਟ 'ਚ ਗਾਹ ਪੈ ਗਿਆ।
ਹਾਂ ਪਾਰਲੀਮੈਂਟ।
ਪਾਰਲੀਮੈਂਟ 'ਚ ਗਾਹ ਪੈ ਗਿਆ ਹੁਣ।
ਓਏ ਗੱਲ ਨਹੀਂ ਬਣਦੀ ਹੈਗੀ।
ਇਹ ਦੇਖਿਆ ਸਪੋਰਟਰ ਬਣ ਗਿਆ ਲੈ ਹੁਣ ਆਪਣੀ ਭਤੀਜੀ ਦਾ ਲੈ।
ਇਹ
ਆ ਲਵ you
ਲੈ
ਗੱਲ ਨਹੀਂ ਬਣਦੀ ਮੈਂ ਸਮਝਦਾ ਤੇਰੇ ਨਾਲ
I love you ਚਾਚੇ
ਲੈ।
ਤੇਰੇ ਨਾਲ ਸਮਝਦਾ ਗੱਲੇ ਨਹੀਂ ਬਣਦੀ
ਉਹ ਕਹਿੰਦਾ ਚਾਚੇ
ਅੱਛਾ, ਚਾਚੇ।
ਪੰਜ ਸੂਟ ਲਾ ਲਓ ਛੇਵੇਂ ਨੂੰ ਹਾਂ ਨਾ ਕਰ ਦੋ ਹਾਂ ਕਰ ਦੋ ਇਹ ਕੀ ਗੱਲ ਬਣੀ
ਨਹੀਂ ਚਾਚੇ ਮੈਨੂੰ ਇੱਕ ਗੱਲ ਦਾ ਜਵਾਬ ਦੇ। ਜਾਂ ਦੋ ਸਿਲੰਡਰ ਘਰਾਂ ਭਰੇ ਪਏ ਆ।
ਨਹੀਂ ਮੰਨ ਲਾ ਮੈਨੂੰ ਭੁੱਖ ਲੱਗੀ ਆ ਇੱਕ ਮਿੰਟ ਖੜ ਜਾ।
ਤੈਨੂੰ ਭੁੱਖ ਲੱਗੀ।
ਮੈਨੂੰ ਭੁੱਖ ਲੱਗੀ ਆ
ਤੈਨੂੰ ਮੈਂ ਦੋ ਸਬਜ਼ੀਆਂ ਕਰ ਰੋਟੀ ਖਿਲਾਤੀ ਰੱਜ ਕੇ। ਜੇ ਉਹ ਤੇ ਬਾਅਦ ਤੋਂ ਕਹੇ ਨਾ।
ਮੇਰੀ ਇੱਛਾ ਹੀ ਨਹੀਂ ਮੈਂ ਕਹਾਂ ਮੈਂ ਚਟਨੀ ਨਾਲ ਖਾਣੀ ਆ ਲੈ।
ਚਲ ਹਾਂ ਫਿਰ ਤੇਰੀ ਗਲਤੀ ਹੈ।
ਇੱਥੇ ਬਹਿ ਜਾ
ਨਹੀਂ ਮੇਰੀ ਇੱਛਾ ਨਾ ਚਟਨੀ ਨਾਲ ਖਾਣੀ ਆ।
ਹਾਂ
ਇਹ ਮਤਲਬ ਹੀ ਨਹੀਂ।
ਤੂੰ ਮੇਰੇ ਕੋਲ ਸੋਨੇ ਦੀ ਰੋਟੀ ਫੜਦਾ ਥਾਲੀ ਲਿਆ ਦੀ ਯਾਰ ਮੈਂ ਕਹੂੰਗਾ ਮੈਂ ਤਾਂ ਪਿੱਤਲ 'ਚ ਖਾਣੀ ਆ
ਕਈ ਦਿਲ ਕਈ ਵਾਰ ਦਿਲ ਨਹੀਂ ਕਰਦਾ ਹੈਗਾ ਸਬਜ਼ੀ ਖਾਣੇ ਨੂੰ
ਤੂੰ ਸਾਨੇ ਸੋਨੇ ਦੀ ਥਾਲੀ ਰੋਟੀ ਪਰੋਸ ਦੇ ਮੈਂ ਤਾਂ ਕਹੂੰਗਾ ਮੈਂ ਪਿੱਤਲ ਦੀ ਚ ਖਾਣੀ ਆ
ਹਾਂ।
ਤੂੰ ਕਿਉਂ ਕਹਾ ਫਿਰ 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 ਨਹੀਂ ਫਿਰ ਨਹੀਂ ਤੂੰ ਕਾਮਯਾਬ।
ਇਹ 'ਚ ਕਸੂਰ ਕਿਹਦਾ
ਅਗਰ ਜਿਹੜੀ ਰੋਟੀ ਹੈ
ਕਾਮਯਾਬ ਦੀ ਕਸੂਰ।
ਕੀ ਦਾ ਇਹ ਦੱਸ ਕਸੂਰ ਕੀ ਦਾ ਕਸੂਰ ਕੀ ਦਾ ਇਹਦਾ
ਚਾਚੇ ਚਾਚੇ ਸੁਣ ਮੇਰੀ ਚਾਚੇ ਚਾਚੇ ਮੇਰੀ ਗੱਲ ਸੁਣ ਮੇਰੀ ਚਾਚੇ ਚਾਚੇ ਮੇਰੀ ਗੱਲ ਸੁਣ। ਜਿਹੜੀ ਰੋਟੀ ਖਾਣੀ ਆ ਉਹਦਾ ਮਤਲਬ ਢਿੱਡ ਭਰਨਾ। ਮਾਮਾ ਮੈਂ ਚੁੱਪ ਚੁੱਪ ਸੁਣ ਮੇਰੀ ਗੱਲ ਹਾਂ।
ਹਾਂ ਮੈਂ ਚਟਣੀ ਨਾਲ ਵੀ ਭਰ ਲੈਣਾ
ਚ- ਹਾਂ ਸੁਣ ਲੈ ਮੇਰੀ ਗੱਲ ਰੋਟੀ ਖਾਣੀ ਮਤਲਬ ਢਿੱਡ ਭਰਨਾ। ਚਾਹੇ ਉਹਨੂੰ ਤੂੰ ਹੱਥ ਪਰ ਰੱਖ ਕੇ ਖਾ ਲੈ ਤਾਂ ਵੀ ਢਿੱਡ ਭਰ ਜਾਣਾ। ਚਾਹੇ ਸੋਨੇ ਦੀ ਥਾਲੀ 'ਚ ਰੱਖ ਕੇ ਖਾ ਲੈ ਤਾਂ ਵੀ ਢਿੱਡ ਭਰ ਜਾਣਾ। ਚਾਹੇ ਚਾਂਦੀ 'ਚ ਚਾਹੇ ਪਿੱਤਲ ਦੀ 'ਚ, ਚਾਹੇ ਸਟੀਲ ਦੀ 'ਚ, ਚਾਹੇ ਸਿਲਵਰ ਦੀ 'ਚ, ਜੋ ਜਿੰਨੀਆਂ ਧਾਤਾਂ ਐ ਸਾਰੀਆਂ ਰੱਖ ਲੈ। ਗੱਲ ਤਾਂ ਢਿੱਡ ਭਰਨ ਤੱਕ ਮਤਲਬ ਆ।
ਹਾਂ
ਫਿਰ ਇਹ ਨਾ ਨਾ ਕਹਿ ਵੀ ਮੈਂ ਸੋਨੇ ਦੀ ਥਾਲੀ ਫਲਾਣਾ ਢਿਮਕਾ ਨੋ। ਉਹ ਉਹਦੇ 'ਚ ਤੇਰੀ ਉਹਦੇ 'ਚ ਤੇਰਾ ਇਹ ਨਹੀਂ ਚੁਆਇਸ ਹੋਣੀ ਚਾਹੀਦੀ ਵੀ ਢਿੱਡ ਭਰਨਾ ਹੈ ਤਾਂ ਮੈਂ ਇਹ ਸਬਜ਼ੀ ਗਲੇ ਖਾਣੀ ਹੈ ਤਾਂ ਢਿੱਡ ਭਰਨਾ ਮੈਂ ਜਾਂ ਮੈਂ ਚਟਣੀ ਕਾ ਖਾਣੀ ਆ ਤਾਂ ਢਿੱਡ ਭਰਨਾ ਮੈਂ।
ਉਹ ਆਪ ਨਹੀਂ ਕਿੱਥੇ ਉੱਠਿਆ ਤਾਂ
ਹਾਂ ਹਾਂ ਹੁਣ ਤੂੰ ਐ- ਮੈਂ ਆ ਜਾ ਨਾ ਆ ਜਾ ਆ ਜਾ ਮੈਂ ਲੈ ਕੇ ਆ ਗਿਆ। ਚਾਚੇ ਲੈ ਕੇ ਆ ਗਿਆ ਲੈ ਕੇ ਆ ਗਿਆ। ਗੱਲ ਇਦਾਂ ਵੀ ਘਰ ਦੇ ਵਿੱਚ ਗੈਸ ਦੀ ਜ਼ਰੂਰਤ ਹੈ।
ਹਾਂ ਇੱਥੇ
ਸੁਣੀ ਸੁਣੀ ਹਾਂ ਇੱਥੇ ਆ ਗਈ ਆ ਗਈ ਨਾ ਗੱਲ। ਜੇ ਘਰ ਦੇ ਵਿੱਚ ਦੋ ਸਿਲੰਡਰ ਭਰੇ ਵੇ ਪਏ ਹੋਣ ਤਾਂ ਇੰਨੀ ਕੁ ਸਿਲੰਡਰ ਹੀ ਕਾਹਦੇ ਵਾਸਤੇ ਭਰਾਉਣੀ?
ਹੂੰ।
ਉਹਦੇ ਪਾਸ ਸਟਾਪ ਹੈ
ਪਰੇਸ਼ਾਨ ਕਿੰਨਾ
ਚੁੱਪ ਚੁੱਪ ਸ਼ਾਂਤੀ ਹਲ ਮੈਂ ਚੱਕ ਇਹ ਇੱਕ ਪਾਸੇ ਹਲ ਦੇਖੋ ਗੱਲ ਜਦੋਂ ਚੱਲਦੀ ਹੈ ਤਾਂ ਇੱਕ ਪਾਸੇ ਨੂੰ ਦੋ ਸਿਲੰਡਰ ਭਰੇ ਪਏ ਆ ਘਰਾਂ
ਪਰੇਸ਼ਾਨ ਆਪ ਹੋਇਆ
ਅੱਛਾ
ਇੱਕ ਸਿਲੰਡਰ ਹੀ ਭਰਨੇ ਨੂੰ ਗੱਲ ਕਹਿੰਦੇ ਆ ਜੇ ਉਹ ਨਹੀਂ ਭਰਾਈ ਤਾਂ ਸਿਲੰਡਰਾਂ ਕਾ ਸਰ ਸਕਦਾ?
ਬਾਹਰ ਬਾਈ ਚੁੱਲ੍ਹੇ ਦੇ ਬਾਹਰ ਹਵਾ ਠੰਡੀ ਲੱਗਦੀ ਉਧਰ ਗਰਮੀ
ਗਰਮੀ ਬਹੁਤ ਆ।
ਚਾਚੇ
ਜ਼ਿਆਦਾ ਹੈ।
ਉਹ ਗੈਸ ਚੁੱਲ੍ਹਾ
ਮੈਂ ਤਾਂ ਬਹਿ ਬਹਿ ਵੀਰੇ ਵੀਰੇ ਮੈਂ ਜਦ ਤੇਰੇ ਨਾਲ ਗੱਲ ਕਰੂੰਗਾ ਜਦ ਮੈਂ ਤੇਰੇ ਨਾਲ ਗੱਲ ਕਰੂੰਗਾ ਤੂੰ ਜਵਾਬ ਦੇਈਂ।
ਸਾਡਾ ਚੁੱਲ੍ਹਾ
ਜਵਾਬ ਉਹਨੇ ਦੇ ਦਿੱਤਾ
ਹਨਾ?
ਵੀ
ਉੱਧਰ ਅੱਜ ਦੇ ਗੋਰੇ ਬੈਠੇ ਆ
ਮੈਨੂੰ ਤਾਂ ਗਏ ਨੇ ਜਵਾਬ।
ਸਰਬਤ ਮੰਗਦਾ
ਜੇ ਬਾਈ ਸਿਲੰਡਰ ਹੀ ਭਰਾ ਲਿਆਉਂਦਾ ਆਪਾਂ ਨੇ ਬਾਹਰ ਬੈਠੇ ਹੋਣਾ ਤਾਂ ਆਪਣੀ ਨੈਟਵਰਕ ਥੱਲੇ
ਨਹੀਂ ਗੱਲ ਇਹ ਹੈ
ਮੇਰੇ ਮੇਰੇ ਹਿਸਾਬ ਨਾਲ
ਇਹੋ ਜਿਹੇ ਨੇਰੇ ਚ ਨਹੀਂ ਤੇ ਬੈਠ ਹੋਣਾ ਬਾਹਰ।
ਮੰਗਦਾ
ਨਾ ਆਪਾਂ ਨੂੰ ਛਾਂ ਨਹੀਂ ਮੰਗਣੀ ਚਾਹੀਦੀ ਸਾਨੂੰ ਦਰਖਤ ਦਰਖਤ ਮੰਗਣਾ ਚਾਹੀਦਾ।
ਕਾਹਤੇ ਨਹੀਂ ਤਾਂ ਬੈਠਣਾ।
ਹਾਂ ਉਹ ਉਹ ਇਹ ਤਾਂ ਹੋਰ ਪਾਸੇ ਲੈ ਗਿਆ।
ਹਾਂ ਇਹ ਤਾਂ ਗੱਡੀ ਉਹ ਮੇਰੀ ਗੱਲ ਸੁਣ ਇਹ ਕਹਿੰਦਾ
ਇਹ ਫਿਲਾਸਫੀ
ਨਾ ਗੱਲ ਨਾਲ ਦਾ ਯਾਰ
ਵੀ ਤਾਂ ਸਿਲੰਡਰ ਤੋਂ ਨਾ ਭਰਾਓ ਨਾ ਸਿਲੰਡਰ ਹੀ ਭਰਾਓ ਸਿੱਧੇ ਗੱਡੀ ਮੰਗਾਓ।
ਬਸ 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 ਦਰਖਤ ਦੇ ਥੱਲੇ ਚੁੱਲ੍ਹਾ ਬਾਲ ਕੇ ਬਹਿ ਜਾਓ
ਇਹਦੀ ਗੱਲ ਹੈ
ਨਹੀਂ ਇਹ ਕਹਿੰਦਾ ਛਾਂ ਚਾਹੀਦੀ ਛਾਂ ਗੱਲ ਦਰਖਤ ਪੈਦਾ ਹੋਊ।
ਹਾਂ
ਦਰਖਤ ਦੀ ਉਹ ਛਾਂ ਹੁੰਦੀ ਹੈ।
ਫਿਰ ਰਸੋਈ
ਹਾਂ
ਉਹਦੇ ਉੱਪਰ ਤੇ ਲੱਕੜੀਆਂ ਵੱਢੋ ਫਿਰ ਉਹਨਾਂ ਨੂੰ ਸੁਕਾਓ। ਸੁਕਾਉਣ ਤੋਂ ਬਾਅਦ ਵਿੱਚ ਚੁੱਲ੍ਹੇ ਵਿੱਚ ਬਾਲੋ ਇਹਨਾਂ ਨੂੰ ਗੈਸ ਲਿਆ ਕੇ ਨਾ ਦੋ।
ਨਹੀਂ ਬੜੀ ਗੱਲ
ਨਹੀਂ ਨਹੀਂ ਉਹਨਾਂ ਦਾ ਕਹਿਣ ਦਾ ਭਾਵ ਆ ਵੀ ਹੋ ਸਕਦਾ
ਨਹੀਂ ਨਹੀਂ ਭਾਵ ਗਲਤ ਹੈ ਤੁਹਾਡੇ।
ਲੈਂਟਰ ਪਾਓ ਰਸੋਈ ਬਣਾਓ।
ਲੈ
ਖੁੱਲੀ
ਹਾਂ।
ਪਤਾ ਨਹੀਂ
ਹਵਾਦਾਰ ਰਸੋਈ ਬਾਹਰ ਹੋਵੇ ਚੁੱਲ੍ਹਾ ਹੋਵੇ
ਜਾਲੀਆਂ ਲਾਓ ਰਸੋਈ ਬਣਾਓ ਕੁੰਡਾ ਲਾਓ ਚੁੱਲ੍ਹਾ ਬਾਲੋ। ਲਵ you Sandeep ਲੈ
ਹਾਂ ਸਿਲੰਡਰ ਦੀ ਲੋੜ ਹੈ ਨਹੀਂ
ਮੈਂ ਕ- ਸੁਣੋ।
ਚੁੱਲ੍ਹਾ ਮੇਰੀ ਗੱਲ ਚੁੱਲ੍ਹਾ ਕਿੱਥੇ ਬਾਲ ਲੈਣਾ ਨਾ ਜੈਸਮੀਨ ਦੇ ਵਿਆਹ ਨੂੰ ਲੋਹੇ ਦਾ ਚੁੱਲ੍ਹਾ ਲਿਆਉਂਦਾ ਉੱਪਰ ਇੱਕ ਨਹੀਂ ਜਾਰ
ਲੈ
ਲੋਹੇ ਦੀ ਗੱਲ ਨਹੀਂ
ਲੱਗਦਾ
ਮੈਂ ਤਾਂ ਦੇਖੋ
ਟੀਨਾ ਕਿੱਦਣ ਪਾਤੀਆਂ?
ਹਟ ਰਹਿਣ ਦੇ ਉਹ ਚਲੋ ਟੋਪਾ ਉਹ ਗੱਲ ਚਾਚੇ ਚਾਚੇ
ਹਾਂ ਆ ਮੈਂ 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 ਸਮਝਦਾ ਤੇਰੇ ਨਾਲ ਗੱਲ ਵਿਆਹ ਨੂੰ ਛਿੜੀ ਦੀ ਗੱਲ ਆ, ਤੈਂ ਕਿਹਾ ਮੈਨੂੰ ਕਿਹਾ ਮੈਂ ਸਮਝਦਾ ਨਹੀਂ ਤੁਹਾਨੂੰ ਕਿਹਾ ਜਾਂ ਕਿਹਾ
ਗੱਲ ਆ ਹੁਣ ਲੱਕੜ ਉਹ ਬਸ
ਇਹਨੇ ਬੋਲਣਾ ਤਾਂ ਸਰਬਤ
ਟੀਨਾ ਪਾਲੋ ਸੀ ਟੀਨਾ ਪਾਈਆਂ ਤੂੰ ਟੀਨਾ ਪਾਈਆਂ
ਚੁੱਪ ਕਰ
ਲੈ
ਨਹੀਂ ਹਾਂ ਨਾ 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 ਨਾ।
ਹਾਂ
ਉੱਥੇ ਰਾਤ ਨੂੰ ਰੋਟੀ ਖਾਧੀ ਦੀ ਇਹਨੂੰ ਕਿਹਾ ਤਾਂ ਚਲੋ ਆਪਾਂ ਟੀਨਾ ਪਾ ਲਓ ਕੱਲ ਨੂੰ ਪਾ ਲਾਂਗੇ।
ਪਰ ਕੱਲ ਨੂੰ ਚਾਚੇ
ਕੱਲ ਪਾਉਂਗੇ
ਟਾਈਮ ਕਿੰਨਾ ਹੋ ਗਿਆ
ਚਾਚੇ ਚਾਚੇ
ਚਾਚੇ।
ਤਰੀਕ ਕਿੰਨੀ ਹੋ ਗਈ ਤਰੀਕ ਕਿੰਨੀ ਹੋ
ਚਾਚੇ।
ਫਰੀਦਾ।
ਸਾਲ ਹੋ ਗਿਆ ਟੀਨੇ
ਚਾਚੇ ਉਹ ਚਾਚੇ ਨਹੀਂ ਨਹੀਂ ਨਹੀਂ। ਉਹ ਚਾ
ਹੌਲੀ ਚਾਚਾ ਇੱਕ ਮਿੰਟ ਹੌਲੀ।
ਗੱਲ ਸਹੀ ਆ
ਚਾਚੇ ਗੱਲ ਸੁਣ। ਇਹਨੇ ਕਿਆ ਕਿਹਾ ਤਾਂ?
ਕੱਲੂ ਕੱਲੂ ਪੈ ਜੂਗੀ
ਵੀ ਕੱਲ ਨੂੰ ਪਾਉਂਗੇ। ਕੱਲ ਨੂੰ ਪਾ ਦੇਣੀ ਅਸੀਂ ਕੱਲ ਤਾਂ ਆਈ ਆਉਣ ਤਾਂ ਦੇ ਕੱਲ ਨੂੰ। ਕੱਲ ਕੱਲ ਦੀ ਗੱਲ ਹੋਈ ਵੀ ਨਾ।
ਉਹ ਟੀ
ਲੈ ਕਹਿੰਦਾ।
ਖੜ ਜਾ ਖੜ ਜਾ ਲਾ ਕੱਲ ਨੂੰ ਟੀਨਾ ਪਾ ਕੇ ਦਿਖਾਈ ਚੱਲ
ਲੈ ਵੀ ਠੀਕ ਆ ਠੀਕ ਕੱਲ
ਚੱਲ
ਕੱਲ ਨੂੰ ਟੀਨਾ
ਨੂੰ ਯਾਦ
ਠੀਕ ਆ
ਪਾ ਕੱਲ ਨੂੰ ਟੀਨਾ ਕੱਲ ਨੂੰ
ਰੱਖੀ ਵੀ ਕੱਲ ਨੂੰ।
ਕੱਲੂ ਠੀਕ ਆ ਠੀਕ
ਬਾਈ ਟੀਨਾ ਤੈਨੂੰ ਮਿਲਣਗੀਆਂ
ਤਰੀਕ ਲੈ ਲਾ ਚਾਚੇ
ਯਾਦ ਰੱਖੀ।
ਕੱਲ ਨੂੰ ਕੱਲ ਨੂੰ ਕੱਲ ਨੂੰ
ਹਾਂ ਤਰੀਕ ਕੱਲੂ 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 ਕਰੀ
ਕੱਲ ਨੂੰ।
ਕੱਲ ਕੱਲ ਨੂੰ ਮੈਂ ਮੈਂ ਜਵਾਬ ਦਊਂਗਾ ਇਹਨੂੰ
ਜਾਣਾ ਨਾਲੇ
ਹਾਂ
ਹੁਣ
ਤਰੀਕ ਲੈ
ਚਾਚੇ
ਦੇਖੋ।
ਕੱਲ ਨੂੰ
ਚਾਚੇ
ਚਾਚੇ
ਤਰੀਕ ਨਹੀਂ ਕੱਲ ਨੂੰ
ਸੁਣ ਲੈ ਚਾਚੇ।
ਉਹ ਵੀਰੇ ਵੀਰੇ ਡੇਟ ਲੈ ਲਾ ਟਾਈਮ
ਓਏ ਵੀਰਾਂ ਨੀ ਕਹਿਣਾ ਏ।
ਹਾਂ 9 ਤਰੀਕ ਤੱਕ ਟੀਨਾ ਲੱਗਣੀਆਂ
ਦਿਮਾਗ ਖਰਾਬ ਹੈ ਤੇਰਾ? ਇਹ ਕਹਿੰਦੀ ਮੇਰੇ ਸੁਣਦਾ ਨਹੀਂ ਹੈਗਾ ਚਾਚੇ ਨੂੰ ਆਪਣੇ ਨੂੰ ਨਾਂ ਲੈ ਕੇ ਬੁਲਾਉਣ ਲੱਗੀ।
ਤਰੀਕ ਤਰੂਕ ਚਾਚੇ ਕੋਲ
9 ਤਰੀਕ ਸੱਤਵਾਂ ਮਹੀਨਾ 2025
ਇਹ ਕੋਈ ਡੇਟ ਨਹੀਂ ਅਸੀਂ ਦਿੰਦੇ।
ਹਾਂ
ਅਸੀਂ ਕੋਈ ਡੇਟ ਨਹੀਂ ਦਿੱਤੀ ਅਸੀਂ ਕੱਲ ਦੀ ਗੱਲ ਹੋਈ ਹੈ ਬਸ।
ਕੱਲੂ ਕੱਲੂ ਟੀਨਾ ਮਿਲ ਜੂਗਾ ਭਈ
ਨਾ ਅਸੀਂ ਲੈਣੀ ਹੈ ਜੀ
ਤੈਨੂੰ ਕੱਲ ਨੂੰ ਟੀਨਾਂ ਪਈਆਂ ਹੋਈਆਂ ਮਿਲੂ।
ਖੜ ਜਾ ਖੜ ਜਾ ਖੜ ਜਾ ਉਹ ਇੱਕ ਮਿੰਟ
ਕੱਲ ਨੂੰ ਤਾਂ ਅੱਠ ਹੈ।
ਉਹ ਤੂੰ ਜੋ ਮਰਜ਼ੀ ਤੇਰੇ ਵਾਸਤੇ 8 ਹੋਊਗੀ 8 ਹੋਊਗੀ ਇਹ ਤਾਂ ਆਮ ਲੋਕਾਂ ਨੇ ਤਰੀਕਾਂ ਬਣਾਈਆਂ ਹੋਈਆਂ।
ਖੜ ਜਾ
ਜਿਹੜੀ ਕੱਲ ਹੈ ਨਾ
ਉਹ ਸੁਣ
ਉਹ ਕੱਲ
ਉਹ ਕਦਰਤ ਕੁਦਰਤ ਦੀ ਬਣਾਈ ਹੋਈ ਹੈ ਕੱਲ।
ਕੱਲ ਦਾ ਨਾ ਕੱਲ ਦਾ ਨਾ ਕਾਲ ਆ ਇਹ ਪਤਾ ਹੈ?
ਹਨਾ? ਹਨਾ ਫਿਰ?
ਕੱਲ ਦਾ ਨਾ ਕਾਲ ਆ ਨਾ
ਜਦ ਜਦੋਂ ਕਾਲ ਹੁੰਦਾ ਕਾਲ ਵਿੱਚ ਕਦੇ ਕੋਈ ਕੰਮ ਨਹੀਂ ਕਰਨਾ ਚਾਹੀਦਾ।
ਵੇ ਹੁਣੇ ਕਰੋ।
ਚੱਲ ਹੁਣੇ ਟੀਨਾ ਪਾ ਚੱਲ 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 ਹੁਣੇ
ਟੀਨਾ ਪਈਆਂ ਥੱਲੇ
ਉਹ
ਟੀਨਾ
ਥੱਲੇ ਪਈਆਂ
ਭਾਬੀ ਤੁਸੀਂ ਰੋਟੀ ਪਾ ਲਓ ਐ ਨਹੀਂ ਇਹ ਨਹੀਂ ਨਿਪਟਣੀ ਕਹਾਣੀ
ਲੈ ਗਿਆ ਰੋਪੜ ਤੇ ਲੈ ਗਿਆ ਜਿੱਥੋਂ ਮਰਜ਼ੀ ਟੀਨਾ ਲੈ ਗਿਆ ਹੁਣੇ ਨਾ ਨਾ
ਨਾ ਨਾ
ਚਾਚੇ।
ਹੁਣੇ ਰੋਪੜ ਤੇ ਲੈ ਕੇ ਜਿੱਥੇ ਮਰਜ਼ੀ ਟੀਨਾ ਪਾਓ ਚਲੋ
ਟੀਨਾ ਦਾ ਪਈਆਂ ਥੱਲੇ।
ਟੀਨਾ
ਮੈਂ ਚਲੋ ਚੱਕੋ। ਸਦਾ ਕਰ ਬਾਂਸ ਕੱਢੀਏ ਚੱਲ ਟੀਨਾ ਪਾਈਏ
ਤੂੰ ਸਾਗਰ ਆਪਾਂ ਕੱਲ ਨੂੰ ਚੱਲੂਗੇ ਕਿਆ?
ਨਹੀਂ ਸਦਾ
ਫੇਰ ਚੱਲਾਂਗੇ
ਆਪਾਂ ਕੱਲ ਚ
ਮਸ਼ੀਨ ਲੈ ਕੇ ਆ ਗੱਡੀ
ਇਹ ਜੇ ਕੱਲ ਦਾ ਕਹਿੰਦਾ ਫੇਰ ਹੁਣ ਵੀ ਕੰਮ ਕਰੋ ਮੈਂ ਕਿਹਾ
ਡਰਿਲ ਲੈ ਕੇ ਆ।
ਚਾਚਾ
ਬਾਈ ਗੱਲ
ਹਾਂ ਅੱਗੇ ਲੈ ਗਿਆ
ਜੀ ਉਹ ਚਾਚਾ ਖੜਾ ਕਹਿੰਦਾ ਕੱਲ ਕਰੇ ਸੋ ਆਜ ਕਰ ਆਜ ਕਰੇ ਸੋ ਆਬ
ਸੁਣ ਲੈ।
ਆਪੇ ਮੈਂ ਹੁਣ ਕਹਿੰਦਾ ਵੀ ਚਲੋ ਬਈ ਟੀਨਾ ਹੁਣੇ ਪਾ ਲੈਣੇ ਆਪਾਂ ਦੱਸ ਹੈ
ਹਲਾ ਵੀ ਸਾਡਾ ਦੋ ਘੰਟੇ ਪਏ ਆ ਜਾਣ ਚ
ਗੱਲ ਕੁਝ ਵੀ ਨਹੀਂ ਹੈਗੀ।
ਹੁਣ ਕੱਲ ਫੇਰ ਕੱਲ
ਚਾਚਾ ਉਹ
ਗੱਲ।
ਨੂੰ ਫੇਰ ਕਹਿੰਦਾ ਕੱਲ ਨੂੰ
ਸਰ ਚਾਚੇ ਚਾਚੇ ਤੂੰ ਤਾਂ ਐਂ ਕਹਿੰਦਾ ਟੀਨਾ ਪਾਉਣੀ ਵੀ ਚਲੋ ਕੱਪੜੇ ਪਾ ਲਓ। ਜਿਹੜਾ ਬੰਦੇ ਨੇ 5 ਮਿੰਟ ਜਾ ਕੇ ਗੁਸਲਖਾਨੇ 'ਚ ਗਿਆ ਬੰਦਾ ਕੱਪੜੇ ਪਾ ਕੇ ਮੁੜਿਆ ਆ।
ਆ ਨਾ ਤੈਂ ਕਿਹਾ ਨਾ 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 ਤੈਂ ਕਿਹਾ ਵੀ ਕੱਲ ਦਾ ਨਹੀਂ ਕੱਲ ਫਿਰ ਤੈਨੂੰ ਕਹਿੰਦਾ ਵੀ ਅੱਜ ਚੱਲ ਅੱਜੇ ਕਰਦਾ ਰਹੇ ਕੰਮ ਕੱਲ ਪਰ ਛੱਡੋ ਹੀ ਨਾ
ਨਹੀਂ ਨਹੀਂ। ਹਾਂ ਹਾਂ ਜੇ ਦਾ ਜੇ।
ਚੱਲ ਬਈ ਦੇਖਦੇ ਆ ਹੁਣ ਕਿਆ ਬਣਦਾ
ਸਾਢੇ ਨੌ ਹੋ ਗਏ ਸਾਢੇ ਨੌ।
ਹੈਂ?
ਹਾਂ ਸਾਡੇ ਨਾਲ ਹੋ ਗਿਆ ਸਾਡੇ ਤੁਹਾਡੀ ਇੱਕ ਘੰਟਾ ਪਹਿਲਾਂ ਐਂਟਰੀ ਹੈ ਤੁਹਾਡੇ ਚੈੱਕ ਆਊਟ
ਤਿਆਰੀ ਖਿੱਚੋ ਹੁਣ ਬਾਬੇ ਦੀ।
ਚਲੋ ਬਈ ਚਲੋ ਚਲੋ ਬਈ ਚਲੋ ਬਈ
ਸਾਰਾ ਕੁਝ ਹੋਣਾ ਦੇਖਣਾ ਪੈਣਾ
ਕਿੱਥੇ ਨੂੰ ਚੱਲੋ?
ਚਲੋ ਬਈ ਚਲੋ ਬਈ
ਮੈਂ ਰੋਟੀ ਲੈ ਕੇ ਆਓ ਮੇਰੇ ਤਾਂ ਕੱਪੜੇ ਵੀ ਨਹੀਂ ਪਤਾ ਹਲ ਕਿੱਥੇ ਪਏ ਆ।
ਖਾਟੂ ਸ਼ਾਮ ਕੱਪੜੇ ਦਾ ਖਾਟੂ ਸ਼ਾਮ ਦੇ ਲਈ ਜਾਣਾ ਇੱਥੇ ਹੀ ਚੱਲ।
ਪਤਲਾ ਹੋ ਗਿਆ ਓ ਚਾਚੇ।
ਕਿੱਥੇ ਜਾਣਾ ਚਾਚੇ?
ਖਾਟੂ ਸ਼ਾਮ ਦੇ ਜਾਣਾ।
ਉਹ ਆ ਲੱਡੂ ਪਤਾ ਨਹੀਂ ਕਿਆ ਕਹੀ ਜਾਂਦੀ ਨਹੀਂ ਇੱਧਰ।
ਇਹ ਸਾਨੂੰ ਤਾਂ ਪਤਾ ਹੀ ਬਹੁਤ ਟਾਈਮ ਬਾਅਦ ਲੱਗਿਆ।
ਇਹ ਲੱਡੂ ਪਤਾ ਨਹੀਂ ਲੱਡੂ ਕਾ ਲੱਡੂ ਤਾਂ
ਇਹਨਾਂ ਨੂੰ ਨਹੀਂ ਪਤਾ ਹੈਗਾ
ਪਤਾ ਨਹੀਂ ਕੁਛ ਹੋਰ ਹੀ ਕਹੇਗੀ ਹੈਂ
ਲੱਡੂ ਦਾ ਆਪੇ ਕਹੀ ਜਾਵੇ ਬੋਲ ਬੋਲ ਕਹਿੰਦੇ ਤੇਰੇ ਵੀਰ ਜੀ ਨਾਲੇ ਲੱਡੂ ਧਾਮ ਜਾਣਾ।
ਲਾਡੂ ਇਹ ਲਾਡੂ ਸ਼ਾਮ ਗਈ ਹੈ
ਲੱਡੂ ਤਾਂ ਮਨਾ।
ਲਾਡੂ
ਨਾ ਕਹਿੰਦੇ 6 ਵਜੇ ਲੱਡੂ ਸ਼ਾਮ ਚਲੇ ਜਾਣਾ। ਮੈਂ ਕਿਹਾ ਨਹੀਂ ਲੱਡੂ ਸ਼ਾਮ ਨਹੀਂ ਦਾ ਕੋਈ ਹੋਰ ਰਾਤ ਆ।
ਇਹ ਲਾਡੂ ਸ਼ਾਮ ਗਈ ਹੈ।
ਮੇਰੇ ਵੀ ਦਿਮਾਗ 'ਚ ਘੁੰਮੀ ਜਾਵੇ ਮੈਂ ਬਾਈ ਕਹਿੰਦਾ ਤਾਂ ਯਾਰ ਕਿਤੇ ਨੂੰ ਜਾਣ ਨੂੰ ਮੈਂ ਪਤਾ ਨਹੀਂ ਹੁਣ ਦਿਮਾਗ 'ਚ ਨਹੀਂ ਆਉਂਦਾ ਕਿਆ ਕਹਿੰਦਾ ਤਾਂ ਉਹ ਘੰਟੇ ਬਾਅਦ ਆਇਆ ਦਿਮਾਗ 'ਚ।
ਉਹ ਬਾਈ ਨੇ ਕਿਹਾ ਤਾਂ ਮੈਨੂੰ ਉਹ ਕਾਲੇ ਬਾਈ ਨੇ ਕਿਹਾ ਤਾਂ।
ਚਲੋ ਕੋਈ ਨਾ ਹੁਣ ਸੀਰੀਅਸ ਹੋ।
ਚਲੋ ਜੀ ਸੀਰੀਅਸ ਹੋ ਗਏ ਜੀ ਚਲੋ ਪ੍ਰਸ਼ਾਦਾ ਛਕਾਓ
ਨਾ ਹੈ ਤਾਂ ਪਹਿਲਾਂ ਵੀ ਸੀਰੀਅਸ ਹੁੰਦੇ ਪਹਿਲਾਂ ਕਿਹੜੇ ਹੁੰਦਾ।
ਹੂੰ।